ਬਾਹਰੋਂ ਹੀ ਲੈ ਕੇ ਆਂਦੇ ਹੋਏ ਸੀਗੇ ਵੀ ਤੁਸੀਂ ਹੱਥ ਖੜੇ ਕਰਦੇ ਹੋ, ਬਾ ਉਹਨਾਂ ਨੇ ਹੱਥ ਖੜੇ, ਦੋ ਚਾਰ ਬੰਦੇ ਨੇ ਹੱਥ ਖੜੇ ਕਰੇ, ਬਾਕੀ ਸਾਰੇ ਕੋਈ ਵੀ ਇੱਥੇ ਚਾਹੁੰਦਾ ਨਹੀਂ ਵੀ ਇਹ ਫੈਕਟਰੀ ਬਣੇ।
ਜਿਹੜੇ ਸਹਿਮਤ ਨੇ ਉਹ ਹੱਥ ਖੜੇ ਕਰਨ। ਪਲੀਜ਼ thank please ਬੈਠਣ ਦੀ ਖੇਚਲ ਕਰੋ।
ਇੱਥੇ ਬਹੁਤ ਗੰਦੀ ਪ੍ਰਦੂਸ਼ਣ ਆਉਣੀ ਆ, ਆਉਣ ਵਾਲਾ ਭਵਿੱਖ ਵੀ ਬਹੁਤ ਮਾੜਾ ਆਉਣਾ ਏ, ਆਉਣ ਵਾਲੀ ਜਿਹੜੀ ਨਸਲ ਆ ਉਹ ਬਿਲਕੁਲ ਖਤਮ ਹੋ ਜਾਣੀ ਆ।
ਵਿਰੋਧ ਵਿੱਚ ਨੇ ਉਹ ਹੱਥ ਖੜੇ ਕਰਨ।
ਫਾਇਦੇਮੰਦ ਹੈ, ਕਹਿੰਦੇ ਕੰਮ ਦਵਾਂਗੇ, ਬੜੀਆਂ ਚੀਜ਼ਾਂ ਨੇ, ਐਵੇਂ ਦੇ ਵੀ ਬੜਾ।
ਬਿਲਕੁਲ ਕੋਈ ਕੰਮ ਦੀ ਸਾਨੂੰ ਲੋੜ ਹੀ ਨਹੀਂ ਹੈਗੀ, ਅਸੀਂ ਕੰਮ ਲੈਣਾ ਹੀ ਨਹੀਂ ਹੈਗਾ, ਸਾਨੂੰ ਲੋੜ ਨਹੀਂ ਹੈਗੀ ਕੰਮ ਦੀ।
ਪਹਿਲਾ ਹੱਥ ਖੜਾ ਹੋਇਆ, ਜਿਹੜੇ ਦਸ ਬੰਦਿਆਂ ਨੇ ਹੱਥ ਖੜਾ ਕੀਤਾ ਕਿ ਅਸੀਂ ਹੱਕ 'ਚ ਆ, ਇਹ ਮਿਲ ਲੱਗਣੀ ਚਾਹੀਦੀ ਹੈ। ਪਰ ਹੁਣ ਇਹ ਹੱਥ ਦੇਖੋ ਜਿਹੜੇ ਵਿਰੋਧ ਕਰ ਰਹੇ ਨੇ, ਜਿਹੜੇ ਇੱਥੇ ਦੇ ਵਸਨੀਕ ਨੇ।
ਅੱਠ ਹਜ਼ਾਰ ਰੁਪਏ ਦੇ ਦੂੰਗਾ, ਨੌ ਹਜ਼ਾਰ ਦੇ ਦੂੰਗਾ, ਉਹਦੇ ਵੱਧ ਤਾਂ ਨਹੀਂ ਦੇਣ ਲੱਗੇ। ਲੱਖਾਂ ਕਰੋੜਾਂ ਰੁਪਏ ਲੈ ਕੇ ਜ਼ਿੰਦਗੀ ਥੋੜੀ ਮਿਲਦੀ ਆ ਇਹ।
ਮੈਮ, ਲੋਕਾਂ ਦੀ ਸਹਿਮਤੀ ਦੇ ਨਾਲ ਜਿਵੇਂ ਲੋਕਾਂ ਨੇ ਹੱਥ ਖੜੇ ਕੀਤੇ, ਤੁਹਾਡੇ ਸੈਟੀਸਫਾਈ ਹੈ ਸਾਰਾ ਕੁਝ? ਕੀ ਇਸ ਦਾ ਪਲਾਨ ਹੈ?
ਜੋ ਪ੍ਰੋਸੀਡਿੰਗਸ ਨੇ ਜੀ ਪੀਪੀਸੀਬੀ ਵੱਲੋਂ ਡਰਾ ਹੋ ਜਾਣਗੀਆਂ। ਇਹ ਜਿਹੜੀ ਪ੍ਰੋਸੀਡਿੰਗ ਹੈਗੀ ਹੈ, it will be duly brought on the paper, that would be a public document which will be available to
ਅਸੀਂ ਫੈਕਟਰੀ ਲੱਗਣ ਨਹੀਂ ਦੇਣੀ। ਇਹ bhagwantman ਚਾਹੇ ਅੱਜ ਰੋਕ ਲਵੇ, ਚਾਹੇ ਕੱਲ੍ਹ ਨੂੰ ਰੋਕ ਲਵੇ।
ਇਹ ਮਿੱਲਾਂ ਪੇਪਰ ਔਰ ਦਾਰੂ ਦੀ ਮਿਲ ਬੜੀ ਗੰਦੀ ਆ, ਨਾ ਇਹਨੂੰ ਲੱਗਣ ਦੇਂਗੇ ਨਾ ਦਈਏ।
ਅਸੀਂ ਕਿਰਤੀ ਮਜ਼ਦੂਰੀ ਇੱਥੇ ਕਰਕੇ ਅਸੀਂ ਆਪਣੇ ਬੱਚਿਆਂ ਦਾ ਗੁਜ਼ਾਰਾ ਕਰਦੇ ਤੇ ਉਹ ਡੇਢ ਸੌ ਤੁਸੀਂ ਕਿੱਲਾ ਹੜੱਪ ਲਿਆ, ਅਸੀਂ ਕਿੱਥੇ ਜਾਵਾਂਗੇ? ਆ ਮਜ਼ਦੂਰ, ਤੁਸੀਂ ਸਾਨੂੰ ਫੈਕਟਰੀਆਂ 'ਚ ਨਹੀਂ ਰੱਖਣਾ, ਨਾ ਤੁਸੀਂ ਕਦੇ ਰੱਖਿਆ।
ਇਤਰਾਜ਼ ਦੀ ਉਹ ਗੱਲ ਆ ਜੀ, ਇਹ ਮੇਰੇ ਮੇਰੇ ਇਤਰਾਜ਼ ਦੀ ਉਹ ਗੱਲ ਆ ਵੀ ਜਿੰਨੇ ਬੰਦਿਆਂ ਦੇ ਦਸਤਖਤ ਹੋਏ ਆ ਸਾਡੇ, ਕੁਝ ਬੰਦਿਆਂ ਦੇ ਨਹੀਂ ਵੀ ਹੋਏ, ਉਹ ਸਾਰੇ ਬੰਦੇ ਆ ਜਿਹੜੇ ਉਹ ਇਸ ਪੇਪਰ ਮਿਲ ਦੇ ਖਿਲਾਫ ਆਏ ਆ, ਕੋਈ ਹੱਕ ਵਿੱਚ ਨਹੀਂ ਆਇਆ। ਮੇਰੀ ਗੱਲ ਸੁਣ ਲਓ, ਮੈਂ ਦੋ ਮਿੰਟ ਦੋ ਮਿੰਟ ਮੈਂ ਮੈਂ ਆਪਣੀ ਦੋ ਮਿੰਟ ਦੀ ਗੱਲ ਖਤਮ ਕਰ ਦੇਣੀ।
ਅਸੀਂ ਸਿਗਨੇਚਰ ਲਵਾਂਗੇ, ਜਿਹੜੇ ਰਹਿ ਗਏ ਉਹਨਾਂ ਦੇ ਪੀਪੀਸੀਬੀ ਸਿਗਨੇਚਰ ਲਓ। ਵੀ ਇਹ ਤੋਂ ਬਾਅਦ ਰੈਪ ਅਪ ਕਰੋ।
ਦੇਖੋ, ਇਹ ਇਹ ਜਿਹੜਾ ਇਲਾਕਾ ਹੈ ਜਿੱਥੇ ਆਪਾਂ ਖੜੇ ਆ, ਇਹ ਖੇਤੀ, ਇਹ ਜ਼ਮੀਨ ਆ ਜਿਹੜੀ ਉਹ ਖੇਤੀ ਤੇ ਆਧਾਰਿਤ ਜ਼ਮੀਨ ਆ।
ਐਵਰੀਬਾਡੀਜ਼ ਆਬਜੈਕਸ਼ਨਸ
ਇਸ ਕਰਕੇ ਜੇ ਇੱਥੇ ਕੋਈ ਇੰਡਸਟਰੀ ਲੱਗਦੀ ਆ ਤਾਂ ਉਹ ਸਾਡੇ ਵਾਤਾਵਰਨ ਨੂੰ ਪੋਲਿਊਸ਼ਨ ਕਰੂਗੀ, ਕਿਉਂਕਿ ਇਸ ਇੰਡਸਟਰੀ ਇਸ ਇੰਡਸਟਰੀ ਦਾ ਜਿਹੜਾ ਪਾਣੀ ਆ ਉਹ ਇੱਕ ਮਿੰਟ ਦੀ ਆ, ਇਹ ਅਸੀਂ ਸਾਰੇ ਹੀ ਇਸ ਇੰਡਸਟਰੀ ਦੇ ਖਿਲਾਫ ਆ।
ਠੀਕ ਹੈ ਜੀ, ਵਿਰੋਧ ਹੋ ਗਿਆ, ਰਿਪੀਟਡ ਨਾ ਲਓ ਜੀ।
ਤੇ ਇਤਰਾਜ਼ ਕਰਦੇ ਹਾਂ।
ਲਓ ਜੀ, ਵੀਰ
ਸਾਂਝ
ਇਹਨੂੰ ਰੈਪ ਅਪ ਕਰਾਓ ਯਾਰ।
ਹੈਲੋ,
ਠੀਕ ਹੈ ਜੀ,
ਸਭ ਤੋਂ ਪਹਿਲਾਂ ਹੈਲੋ।
ਇਹਨਾਂ ਹੌਲੀ ਹੌਲੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਬਣ ਜਾਣੀ ਹੈ। ਅਸੀਂ ਤੁਹਾਡੇ ਸਭ ਦੇ ਇਤਰਾਜ਼ ਲੈ ਲਏ, ਸਹਿਮਤੀ ਸਹਿਮਤੀ ਵਾਲਾ ਫਾਰਮ ਰੱਖ ਕਰਾਓ।
ਹਾਂਜੀ।
ਨਹੀਂ ਹੋਣਾ ਚਾਹੀਦਾ। Repeated will not be noted. ਲੈ ਕੇ ਆਓ ਜੀ, ਆ ਜਾਓ ਅੱਗੇ ਲੈ ਆਓ। ਹੁਣ ਦੋ ਹੀ ਲਏ ਜਾਣਗੇ ਜੀ, ਫਾਈਨਲ ਟੂ।
ਹਾਂਜੀ, ਮੈਂ ਬਲਵਿੰਦਰ ਸਿੰਘ ਸਨ ਆਫ ਗੁਰਦਾਸ ਸਿੰਘ, ਪਿੰਡ ਭੈਰੋ ਮਾਜਰਾ, ਸ਼੍ਰੀ ਚਮਕੌਰ ਸਾਹਿਬ, ਮੌਜੂਦਾ ਲੇਬਰ ਯੂਨੀਅਨ ਪ੍ਰਧਾਨ।
ਬਸ ਐਸਪੀ ਸਾਹਿਬ, ਐਸਪੀ ਸਾਹਿਬ, ਦੋ ਲੈਣੇ ਹੁਣ।
ਮੈਂ ਬੇਨਤੀ ਕਰਦਾ ਹਾਂ ਭੈਣ ਜੀ, ਇੱਕ ਮਿੰਟ ਧਿਆਨ ਦਿਓ। ਮਜ਼ਦੂਰ ਕਿਰਤੀਆਂ ਨੂੰ ਸਿਰਫ ਨਸਲ ਔਰ ਫਸਲ ਤੱਕ ਦਾ ਮਤਲਬ ਹੈ। ਸਾਨੂੰ ਮਸ- ਅਸਲ ਮਸਲਾ ਸਾਡਾ ਹੈਗਾ ਨਸਲ ਤੇ ਫਸਲ ਦਾ। ਅਸੀਂ ਕਿਰਤੀ ਮਜ਼ਦੂਰੀ ਇੱਥੇ ਕਰਕੇ ਅਸੀਂ ਆਪਣੇ ਬੱਚਿਆਂ ਦਾ ਗੁਜ਼ਾਰਾ ਕਰਦੇ ਤੇ ਉਹ ਡੇਢ ਸੌ ਤੁਸੀਂ ਕਿੱਲਾ ਹੜੱਪ ਲਿਆ, ਅਸੀਂ ਕਿੱਥੇ ਜਾਵਾਂਗੇ? ਆ ਮਜ਼ਦੂਰ, ਤੁਸੀਂ ਸਾਨੂੰ ਫੈਕਟਰੀਆਂ 'ਚ ਨਹੀਂ ਰੱਖਣਾ, ਨਾ ਤੁਸੀਂ ਕਦੇ ਰੱਖਿਆ।
ਇਤਰਾਜ਼ ਨੋਟ ਕਰੋ ਜੀ।
ਨਹੀਂ ਕਰੋ ਨੋਟ। ਪੰਜਾਬੀ ਦੱਸੋ, ਰੋਪੜ ਜ਼ਿਲ੍ਹੇ ਦਾ ਇਤਰਾਜ਼ ਸਾਡਾ ਪੱਕਾ ਇਤਰਾਜ਼ ਆ। ਅਸੀਂ ਮੈਂ ਮਜ਼ਦੂਰ ਦੁਨੀਆ ਦਾ ਬਕਾਇਦਾ ਇਸ ਗੱਲ ਦਾ ਕੱਟੜ ਤੌਰ ਤੇ ਵਿਰੋਧ ਕਰਦੇ ਹਾਂ, ਅਸੀਂ ਫੈਕਟਰੀ ਨਹੀਂ ਲੱਗਣ ਦੇਣੀ।
ਠੀਕ ਹੈ ਜੀ,
ਵਾਹਿਗੁਰੂ ਜੀ ਕਾ ਖਾਲਸਾ।
ਬਸ ਹੁਣ ਇਤਰਾਜ਼
ਹਾਂਜੀ ਹਾਂ ਮੈਮ, ਮੈਂ ਜੀ ਮੈਮ ਪਬਲਿਕ ਹੀਅਰਿੰਗ ਹੈ ਜੀ।
ਲਾਸਟ
ਮੈਮ, ਪਤਾ ਕੀ, ਅਸੀਂ ਰਿਪੀਟ ਨਹੀਂ ਕਰਾਂਗੇ ਜੀ।
you will not repeat and this will be the last one.
We I will not repeat, I will not repeat, but ਜਿਹੜੇ ਜਿਹੜੇ ਮੈਮ ਜਥੇ, ਹਾਂਜੀ ਹਾਂਜੀ
ਉਹ ਤੋਂ ਬਾਅਦ ਸਹਿਮਤੀ ਸਹਿਮਤੀ ਕਰ ਦੋ ਯਾਰ। ਜਦੋਂ ਸਹਿਮਤੀ ਹੋ ਗਈ, ਉਹ ਜਦੋਂ ਰਿਕਾਰਡ ਹੋ ਗਈ ਤੇ ਸਾਰੇ ਇਤਰਾਜ਼ ਵਿੱਚ ਹੀ ਆ ਗਏ।
ਠੀਕ ਠੀਕ ਹੈ ਜੀ।
This is the last one.
Ma'am, ਜਿਹੜੇ ਇਹ ਫੈਕਟਰੀਆਂ ਹੁੰਦੀਆਂ ਜੀ, ਪੋਲਿਊਸ਼ਨ ਕੰਟਰੋਲ ਬੋਰਡ ਅੱਜ ਦਾ ਪਬਲਿਕ ਹੀਅਰਿੰਗ ਰੱਖ ਰਿਹਾ, ਮਗਰ ਮੁੜ ਕੇ ਇਹਨਾਂ ਦਾ ਕੋਈ ਚੈੱਕ ਕਰਨ ਨਹੀਂ ਆਉਂਦਾ, ਇਹਦਾ ਕੋਈ ਪਾਣੀ ਚੈੱਕ ਕਰਨ ਨਹੀਂ ਆਉਂਦਾ, ਕੋਈ ਹਵਾ ਚੈੱਕ ਕਰਨ ਨਹੀਂ ਆਉਂਦਾ ਜੀ। ਜੀਰੇ ਫੈਕਟਰੀ ਦੇ ਪਾਣੀ ਨਾਲ ਜੀ ਇੱਕ ਪਿੰਡ ਦੇ ਵਿੱਚ ਅੱਸੀ ਭੈਂਸਾਂ ਮਰ ਗਈਆਂ ਇੱਕ ਦਿਨ ਦੇ ਵਿੱਚ, ਪਚਾਸੀ। ਕਰਨਾਲ ਦੇ ਵਿੱਚ ਪੈਂਤੀ ਭੈਂਸਾਂ ਮਰ ਗਈਆਂ। ਜਿਹੜਾ ਇਹ ਜਗ੍ਹਾ ਹੈ ਜੀ, ਇਹਦੇ ਨਾਲ ਜਿਹੜਾ ਨਾਲਾ ਲੱਗਦਾ, ਸਾਡੇ ਇੱਥੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਗੁੱਜਰ ਬਰਾਦਰੀ ਆਉਂਦੀ, ਜਿਹਨਾਂ ਕੋਲ ਸੌ ਸੌ ਮੈਸਾਂ, ਉਹ ਸਾਰਾ ਹੀ ਦੁਪਹਿਰਾ ਮੈਸਾਂ ਆਪਣੀ ਇਹ ਸੂਏ ਦੇ ਵਿੱਚ ਰੱਖਦੇ ਆ ਜੀ। ਇਹ ਪਾਣੀ ਵੀ ਇੱਥੋਂ ਪੀਣੀ ਮੈਸਾਂ।
ਰੈਲੇਵੈਂਟ ਇਤਰਾਜ਼ ਹੈ, ਪ੍ਰੋਪਰਲੀ ਨੋਟ ਕਰਾਓ।
ਹਾਂਜੀ, ਗੁੱਜਰ ਬਰਾਦਰੀ ਵੱਲੋਂ ਜੀ, ਇਹ ਮਸਜਿਦ ਦੇ ਆਪਣੇ ਪ੍ਰਧਾਨ ਹੈ ਜੀ, ਇਹਨਾਂ ਵੱਲੋਂ
ਲਿਆਕਤ ਅਲੀ ਜੀ, ਸਨ ਆਫ ਸ਼ੁਕਰਦੀਨ ਜੀ, ਕੰਦੋਲਾ ਜੀ, ਕੰਦੋਲਾ, ਕੰਦੋਲਾ, ਸ਼ੁਕਰਦੀਨ ਜੀ।
आपका गांव कौन सा है? ਹੈ ਕੰਦੋਲਾ ਤੋਂ ਲਿਆਕਤ ਅਲੀ।
ਸ਼ੁਕਰ ਦੀ
ਹੁਣ ਜੀ ਸਹਿਮਤੀ ਤੇ ਸਹਿਮਤੀ ਬਸ ਯਾਰ ਹੋ ਗਏ ਸਾਰੇ, ਰੈਪ ਅਪ ਕਰੋ ਯਾਰ।
ਇੱਕ ਕੁਐਸਚਨ ਰਹਿ ਗਿਆ ਜੀ। ਚਲੋ।
ਹੋ ਗਿਆ ਜੀ, ਚਲੋ ਸਹਿਮਤੀ ਸਹਿਮਤੀ ਕੰਮ ਚਲੋ ਚਲੋ ਜੀ।
ਹੈਲੋ, ਸਾਰੇ ਹੋ ਗਏ ਨੇ ਇਤਰਾਜ਼। ਹੁਣ ਆਪਾਂ ਜਿਹੜੇ ਬਚੇ ਸੀ ਆਬਜੈਕਸ਼ਨਾਂ, ਸਭ ਤੋਂ ਪਹਿਲਾਂ ਸਹਿਮਤੀ।
Hello hello, S D S D M ਸਾਹਿਬ ਨੂੰ ਹੈ ਜੀ ਇੱਕ ਮੇਰਾ ਸਵਾਲ ਐਸਡੀਐਮ ਸਾਹਿਬ ਨੂੰ। ਅਹ ਮੇਰਾ ਨਾਮ ਤਾਰਾ ਚੰਦ ਜੀ, ਪਿੰਡ ਵੀਰ ਗੁਰੂ ਜੱਟ ਸਾਹਿਬ ਤੋਂ।
ਇਸ ਤੋਂ ਬਾਅਦ ਹੋਰ
ਐਸਡੀਐਮ ਸਾਹਿਬ, ਜਦੋਂ ਇਸ ਫੈਕਟਰੀ ਦੇ ਵਾਹਨਾਂ ਨੇ ਇਧਰੋਂ ਪਾਣੀ ਲੈ ਕੇ ਆਉਣੀ ਹੈ ਪਿੰਡਾਂ ਚੋਂ ਜੀ, ਇਹ ਵੀ ਜੋ ਇਹ ਰੋਡ ਆ, ਇਹ ਸਹੀ ਨੰਬਰਾਂ 'ਚ ਬਣਿਆ ਹੋਇਆ ਜੀ ਟੋਟਲੀ ਪੀਡਬਲਯੂਡੀ ਦੇ?
ਬਹਿ ਜਾਓ, ਹੱਥ ਉਠਾਏ ਬਹਿ ਜਾਓ।
ਦੱਸੋ ਜੀ।
ਇੱਕ ਮਿੰਟ ਜੀ, ਇਤਰਾਜ਼ ਆ ਜੀ ਮੇਰਾ ਐਸਡੀਓ ਸਾਹਿਬ ਐਸਡੀਓ ਸਾਹਿਬ ਨੂੰ। ਜਿਹੜਾ ਇਹ ਰੋਡ ਆ ਜੀ ਸਿਰੇ ਤੱਕ, ਜਦੋਂ ਇਹ ਪਿੰਡਾਂ ਵਿੱਚ ਪਰਾਲੀ ਲੈਣੇ ਲਈ ਇਹਨਾਂ ਦੇ ਵਾਹਨ ਜਾਣੇ ਨੇ, ਇਹ ਪੀਡਬਲਯੂਡੀ ਦੇ ਸਹੀ ਨੰਬਰਾਂ ਵਿੱਚ ਬਣਿਆ ਹੋਇਆ ਜੀ ਰੋਡ ਸਿਰੇ ਤੱਕ? ਮੈਂ ਮੈਂ ਸਰ ਮੈਂ
ਇਹ ਸਾਰੀ ਪਰਾਲੀ ਹੁਣ ਵੀ ਜਾਂਦੀ ਹੈ। ਪਰਾਲੀ ਆਪਾਂ ਹੁਣ ਵੀ ਭੇਜਦੇ ਆ ਟਰਾਲੀਆਂ ਤੇ, ਟਰੈਕਟਰਾਂ ਤੇ, ਟਰੱਕਾਂ ਤੇ। ਬਾਕੀ ਜਿਹੜਾ ਹੈਗਾ ਇਹ ਪ੍ਰੋਵੀਜ਼ਨ ਰੱਖਣਗੇ ਕਿ ਕਿਸ ਤਰ੍ਹਾਂ ਰੋਡ ਦੇ
ਇਹ ਮੇਰਾ ਇਤਰਾਜ਼ ਆ ਜੀ, ਉਹ ਜਨ ਰੈਪਰ ਮੋੜ ਤੋਂ ਜੰਡ ਸਾਹਿਬ ਤੱਕ ਇਹ ਸਾਡੀ ਜ਼ਮੀਨ ਦੇ ਵਿੱਚ ਰੋਡ ਬਣਿਆ ਹੋਇਆ। ਮੈਂ ਇਸ ਫੈਕਟਰੀ ਦੇ ਵਾਹਨ ਆਪਣੀ ਜ਼ਮੀਨ 'ਚ ਨੂੰ ਨਹੀਂ ਲੰਘਣ ਦਊਂਗਾ। ਇਹ ਇਤਰਾਜ਼ ਆ ਜੀ ਮੇਰਾ, ਨੋਟ ਕਰ ਲਿਓ।
ਵੀਰ ਜੀ ਬਹਿ ਜਾਓ ਹੁਣ ਸਾਰੇ, ਹੁਣ ਬਹਿ ਜਾਓ, ਆਪਾਂ VOTING ਵੱਲ ਜਾਣਾ। ਦੋ ਇਤਰਾਜ਼ ਹੈ ਜੀ।
ਬਹਿ ਜਾ ਵੀ, ਬਹਿ ਜਾ, ਹੁਣ ਖੜੇ ਹੋਣਾ, ਹੱਥ ਖੜੇ ਕਰਾਣੇ ਆ।
ਉਹ ਸਾਰੇ ਮੇਰੇ ਵੀਰ ਬਹਿ ਜਾਓ, ਇੱਕ ਵਾਰੀ ਚੁੱਪ ਕਰ ਜਿਓ, ਚੁੱਪ ਕਰ ਜਿਓ ਮਾੜਾ ਜਿਹਾ, ਵੇਟ, ਚੁੱਪ ਕਰ ਜਿਓ, ਬਹਿ ਜਾਓ।
ਇਹ ਲਾਸਟ ਇਤਰਾਜ਼ ਹੈ ਜੀ, ਉਸ ਤੋਂ ਬਾਅਦ ਸਾਰੇ ਬੈਠੋਗੇ ਤੇ ਤੁਹਾਡੇ ਹੱਥ ਦਿਖਣਗੇ।
ਦੋ ਇਤਰਾਜ਼ ਨੇ ਜੀ ਪਲੀਜ਼,
ਲਾਸਟ ਲਾਸਟ ਹੈ, You are the last speaker.
ਦੋ ਦੋ ਬਹੁਤ ਸਪਲੀਮੈਂਟ ਬਸ ਛੋਟੇ ਹੋਣਗੇ, ਛੋਟੇ ਹੋਣਗੇ। ਹਾਂਜੀ ਹਾਂਜੀ, ਫਿਰ VOTING ਕਰਾ ਰਹੇ। ਦੇਖੋ ਜੀ, ਚੁੱਪ ਕਰ ਜਿਓ ਮਾੜਾ ਜਿਹਾ, ਚੁੱਪ ਕਰ ਜਿਓ। ਇਹਦੇ ਜੀ ਦੇਖੋ, ਪੇਪਰ ਮਿਲ ਚ ਸੋਡੀਅਮ ਸਲਫਾਈਡ ਦੀ ਵਰਤੋਂ ਹੁੰਦੀ ਆ। ਜਿਹੜੀ ਇਹਦੇ ਚ ਹੁੰਦੀ ਆ, ਉਹ ਹੁੰਦੀ ਆ ਕਰਾਫਟ ਪਲਪਿੰਗ ਲਈ। ਉਹ ਹਾਈਡਰੋਜਨ ਸਲਫਾਈਡ ਗੈਸ ਆ ਜਿਹੜੀ, ਉਹ ਸੜੇ ਹੋਏ ਆਂਡਿਆਂ ਵਰਗੀ ਬਦਬੂ ਛੱਡਦੀ ਆ। ਇੱਕ ਪਾਸੇ ਤਾਂ ਅਸੀਂ ਅ, ਜਦੋਂ ਅ, ਪਰਾਲੀ ਦਾ ਪ੍ਰਦੂਸ਼ਣ ਹੁੰਦਾ, ਉਹ ਦਿੱਲੀ ਤੱਕ ਪਹੁੰਚ ਜਾਂਦਾ ਹੈ। ਇਹਦਾ ਅਸੀਂ ਹੱਲ ਕਿਆ ਰੱਖੂਗੇ? ਹਵਾ 'ਚ ਜਿਹੜਾ ਪ੍ਰਦੂਸ਼ਣ ਹੋਣਾ, ਇਹਦੇ ਨਾਲ ਅੱਖਾਂ 'ਚ ਜਲਣ ਹੁੰਦੀ ਆ, ਸਾਹ ਲੈਣ ਵਿੱਚ ਦਿੱਕਤ ਆਉਂਦੀ ਆ, ਚਮੜੀ ਦੇ ਰੋਗ ਹੁੰਦੇ ਆ। ਇਹਦਾ ਹੱਲ ਕਰੋ। ਇਹ ਵਰਤੋਂ ਚ ਆਉਂਦੀ ਆ ਜੀ ਇਹ ਪੇਪਰ ਮਿਲ 'ਚ ਇਹ ਗੈਸਾਂ ਜਿਹੜੀਆਂ, ਇਹਦਾ ਹੱਲ ਦੱਸੋ ਜੀ। ਇਹ ਇਤਰਾਜ਼ ਆ ਜੀ। ਇਸ ਕਰਕੇ ਮੈਂ ਸੁਖਵੀਰ ਸਿੰਘ ਸਰਦਾਰ ਪੁੱਤਰ ਸਰਦਾਰ ਹਰਬੰਸ ਸਿੰਘ, ਕੌਂਸਲਰ ਸਿਟੀ ਚਮਕੌਰ ਸਾਹਿਬ, ਇਹ ਇਤਰਾਜ਼ ਲਾਉਂਦਾ ਕਿ ਇਹ ਜਿਹੜੀ ਜ਼ਹਿਰੀਲੀ ਗੈਸਾਂ ਵਰਤੀਆਂ ਜਾਂਦੀਆਂ, ਇਹਦੇ ਨਾਲ ਸਾਡੇ ਇਲਾਕੇ ਦਾ ਜਿਹੜਾ ਹਵਾ ਪ੍ਰਦੂਸ਼ਣ ਹੋਣੀ ਆ, ਇਹਦੇ ਲਈ ਇਹ ਫੈਕਟਰੀ ਨਹੀਂ ਲੱਗਣੀ ਚਾਹੀਦੀ।
ਸਰਦਾਰ ਸਾਹਿਬ ਜੇ ਬੈਠਣਗੇ ਨਹੀਂ, ਹੱਥ ਨਹੀਂ ਦਿਖਣੇ।
ਮੈਂ ਲੱਗੇ ਜੀ। ਇੱਕ ਮੇਰੀ ਬੇਨਤੀ ਹੈ ਜੀ ਕਿ ਹੁਣ ਕੋਈ ਵੀ ਵੀਰ ਖੜਾ ਨਾ ਹੋਵੇ, ਬਹਿ ਜਿਓ, ਕਿਉਂਕਿ ਫਿਰ VOTING ਹੋਣੀ ਆ। ਜੇ ਮੂਹਰੇ ਕੋਈ ਬੰਦਾ ਖੜਾ ਰਹਿ ਗਿਆ, ਫਿਰ VOTING ਦਿਖਣੀ ਨਹੀਂ। ਫਿਰ ਤੁਸੀਂ ਜਿਹੇ ਜਿਹੇ ਉਰੇ ਆਏ, ਜਿਹੇ ਜਿਹੇ ਨਾ ਆਏ, ਕੋਈ ਫਾਇਦਾ ਆਪਾਂ ਨੂੰ ਮਿਲਣਾ ਨਹੀਂ। ਜਿਹੜੇ ਬਾਹਰ ਵੀ ਖੜੇ ਮੇਰੇ ਵੀਰ, ਉਰੇ ਅੰਦਰ ਜਗ੍ਹਾ ਬਹੁਤ ਹੈ। ਜੇ ਪੰਜ ਦਸ ਮਿੰਟ, ਅੱਧਾ ਘੰਟਾ ਧੁੱਪਾਂ 'ਚ ਵੀ ਖੜ ਜੂਗੇ ਤਾਂ ਵੀ ਕੋਈ ਗੱਲ ਨਹੀਂ। ਧੁੱਪਾਂ ਲੱਗਦੀ, ਅਸੀਂ ਪਿੱਛੇ ਚਲੇ ਜਾਵਾਂਗੇ, ਤੁਸੀਂ ਸ਼ਾਮ ਚੱਲ ਜਾਓ, ਸਾਨੂੰ ਕੋਈ ਗੱਲ ਨਹੀਂ। ਸਾਰੀ ਜ਼ਿੰਦਗੀ ਰੜਨ ਨਾਲੋਂ ਚੰਗਾ ਇੱਕ ਦਿਨ ਘੰਟਾ ਰੜ ਲਾਂਗੇ, ਕੋਈ ਗੱਲ ਨਹੀਂ।
ਇਧਰੋਂ ਆ ਜਾਓ।
ਹਾਂਜੀ ਹਾਂਜੀ, ਮੇਰਾ ਆ ਜਾਓ ਜੀ ਵੀਰ ਜੀ, ਇੱਧਰ ਆ ਜਾਓ, ਜੀ, ਇੱਧਰ ਆ ਜਾਓ ਮੇਰਾ ਵੀਰ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾ ਵੀਰੇ, ਇੱਧਰ ਆ ਜਾਓ, ਇੱਧਰ ਸਾਹਮਣੇ ਚਲੇ ਜਾਓ।
ਇੱਧਰ ਆ ਜਾਓ ਯਾਰ, ਇੱਧਰ ਆ ਜਾਓ।
ਸਰਦਾਰ ਸਾਹਿਬ, ਤੁਸੀਂ ਬੋਲੋ, ਆ ਜਾਣਗੇ। ਤੁਸੀਂ ਸ਼ੁਰੂ ਕਰੋ।
ਹਾਂਜੀ, ਮੇਰਾ ਜਿਹੜਾ ਮੈਂ ਖੁਸ਼ਿੰਦਰ ਸਿੰਘ ਪੁੱਤਰ ਬਲਦੇਵ ਸਿੰਘ, ਪਿੰਡ ਬੇੜਗੁਰੂ ਜੜ ਸਾਹਿਬ, ਵੈਸੇ ਤੁਹਾਨੂੰ ਯਾਦ ਹੋ ਗਿਆ ਹੋਣਾ। ਮੇਰਾ ਜਿਹੜਾ ਇਤਰਾਜ਼ ਹੈ ਜੀ, ਜਿਹੜੀ ਵੀ ਇਹ ਪ੍ਰੋਸੀਡਿੰਗ ਪ੍ਰਸ਼ਾਸਨ ਵੱਲੋਂ ਚਲਾਈ ਜਾ ਰਹੀ ਹੈ, ਜੋ ਗਵਰਨਮੈਂਟ ਦੇ ਹੁਕਮਾਂ ਦੇ ਮੁਤਾਬਕ ਰੁਚੀਰਾ ਪੇਪਰਸ ਲਿਮਟਿਡ ਵੱਲੋਂ ਜੋ ਬੇਨਤੀ ਪੱਤਰ ਦਿੱਤਾ ਗਿਆ ਉਹਦੇ ਮੁਤਾਬਕ ਚੱਲ ਰਹੀ ਹੈ। ਇੱਕ ਤਾਂ ਜੀ ਇਹਦੀ ਪ੍ਰੋਸੀਡਿੰਗ ਹੈ ਜਿਹੜੀ, ਉਹ ਕਿਹੜੇ ਰਜਿਸਟਰ ਤੇ ਲਿਖੀ ਜਾ ਰਹੀ ਹੈ, ਉਸ ਰਜਿਸਟਰ ਦੇ ਕਿੰਨੇ ਪੰਨੇ ਨੇ, ਉਸ ਰਜਿਸਟਰ ਦੀ ਮਨਜ਼ੂਰੀ ਕਿਹੜੇ ਅਫਸਰ ਸਾਹਿਬਾਨ ਦੇ ਦਸਤਖਤ ਦਸਤਖਤਾਂ ਦੇ ਨਾਲ ਮਿਲੀ ਹੋਈ ਹੈ, ਤੇ ਜੇਕਰ ਐਦਾਂ ਦਾ ਕੋਈ ਵੀ ਕਾਰਵਾਈ ਰਜਿਸਟਰ ਜਿਹੜਾ ਪ੍ਰੋਸੀਡਿੰਗ ਨੋਟ ਕਰ ਰਿਹਾ ਇਸ ਵਕਤ ਮੌਕੇ ਤੇ ਨਹੀਂ ਲੱਗਿਆ ਹੋਇਆ, ਤਾਂ ਮੈਨੂੰ ਅੱਜ ਦੀ ਇਹ ਜਿਹੜੀ ਪਬਲਿਕ ਹੀਅਰਿੰਗ ਮੀਟਿੰਗ ਹੈਗੀ ਇਹਦੇ ਤੇ ਇਤਰਾਜ਼ ਹੈ ਵੀ ਇਹ ਗੈਰ ਕਾਨੂੰਨੀ ਹੈ ਜੀ। ਇਹ ਦੱਸ ਦੱਸਿਓ ਜੀ ਵੀ ਕੋਈ ਰਜਿਸਟਰ ਲੱਗਿਆ ਹੋਇਆ ਹੈ ਜਾਂ ਨਹੀਂ ਹੈਗਾ, ਔਨ ਰਿਕਾਰਡ ਆ ਜਾਵੇ ਜੀ ਸਰ।
ਸਰ, ਤੁਹਾਡਾ ਆਬਜੈਕਸ਼ਨ ਔਨ ਰਿਕਾਰਡ ਆ ਗਿਆ।
ਮੈਂ ਪਲੀਜ਼ ਦੇਖੋ, ਜੇ ਤਾਂ ਲੱਗਿਆ ਹੋਇਆ ਜੀ ਫਿਰ ਤਾਂ ਦੱਸ ਦਿਓ।
ਮੈਂ ਪ੍ਰੋਸੀਡ ਮੈਂ ਪ੍ਰੋਸੀਡਿੰਗ ਦਾ ਪ੍ਰੋਸੈਸ ਦੱਸਦੀ ਹਾਂ। ਜਦੋਂ ਅਸੀਂ ਮੀਟਿੰਗਾਂ ਕਰਦੇ ਹਾਂ, ਪੁਆਇੰਟਸ ਨੋਟ ਹੁੰਦੇ ਨੇ, ਜਿਹੜੀਆਂ ਇਲੈਬੋਰੇਟ ਪ੍ਰੋਸੀਡਿੰਗਸ ਨੇ ਬਾਅਦ ਦੇ ਵਿੱਚ ਡਰਾ ਹੁੰਦੀਆਂ ਨੇ। That is the proper process. ਹਾਜ਼ਰੀ ਉਦੋਂ ਲੱਗਦੀ ਹੈ, ਪ੍ਰੋਸੀਡਿੰਗ ਬਾਅਦ ਦੇ ਵਿੱਚ minutes of the meeting detail ਚ ਬਣਦੇ ਨੇ।
ਮੈਮ, ਜਿਹੜਾ ਇਹ ਪ੍ਰੋਸੈਸ ਹੈ ਨਾ, ਇਹ ਪ੍ਰੋਸੈਸ ਅਫਸਰਾਂ ਦਾ ਪ੍ਰੋਸੈਸ ਹੈਗਾ, ਪਰ ਐਜ਼ ਪਰ ਲਾਅ ਜਿੱਥੇ ਪ੍ਰੋਸੀਡਿੰਗ ਚੱਲ ਰਹੀ ਹੈ ਉੱਥੇ ਹੀ ਉਹਦੇ ਮਿੰਟਸ ਨੋਟ ਹੋਣੇ ਚਾਹੀਦੇ ਆ ਜੀ।
ਤੁਹਾਡੇ ਸਾਹਮਣੇ ਉਹ ਬੰ- ਮੁੰਡਾ ਨੋਟ ਕਰ ਰਿਹਾ ਸਾਰਾ।
ਹਾਂਜੀ, ਤੁਸੀਂ ਕਰ ਰਹੇ, ਬੋਲ ਦੋ ਜੀ, ਤੁਸੀਂ ਕਰ ਰਹੇ ਹੋ ਨੋਟ ਬਸ।
ਤੁਸੀਂ ਸਿਰਫ ਕਹਿ ਦੋ ਨੋਟ ਕਰ ਰਹੇ ਹੋ।
ਜਿਹੜੇ ਮੇਨ ਪੁਆਇੰਟਸ ਹੈ ਤੁਹਾਡੇ ਸਾਰੇ ਜੋ ਨੋਟ ਕਰ ਲਏ ਹੋਏ ਨੇ। ਫਰਦਰ ਜੇ ਰੈਫਰੈਂਸ ਲਈ ਸਾਨੂੰ ਕੋਈ ਚੀਜ਼ ਮਿਸ ਹੋ ਗਈ ਹੋਏਗੀ, ਸਾਡੇ ਕੋਲ ਵੀਡੀਓਗ੍ਰਾਫੀ ਹੈਗੀ ਆ, ਅਸੀਂ ਉਹਦਾ ਰੈਫਰੈਂਸ ਲੈ ਕੇ ਡਿਟੇਲ ਪ੍ਰੋਸੀਡਿੰਗਸ ਬਣਾ ਕੇ ਸਾਰੀ ਅਥਾਰਟੀਜ਼ ਅਪਰੂਵਲ ਲੈ ਕੇ ਫੇਰ ਹੀ ਇਸ਼ੂ ਹੋਊ, ਇਕੱਲੇ ਅਸੀਂ ਨਹੀਂ ਕਰਨਾ।
ਅੱਜ ਨਹੀਂ ਮਿਲੂਗੀ, ਤੁਸੀਂ ਬਾਅਦ ਚ ਲੈ ਸਕਦੇ ਹੋ।
ਨਾਮ ਤੇ ਉਹਦਾ ਦੱਸ ਦਿਓ ਜੀ, ਜਿਨ੍ਹਾਂ ਨੇ ਜਵਾਬ ਦਿੱਤਾ ਉਹ ਆਪਣਾ ਨਾਮ ਤੇ ਉਹਦਾ ਦੱਸ।
ਵੀਡੀਓਗ੍ਰਾਫੀ ਵੀ ਹੋਊ।
ਗੁਰਿੰਦਰਪਾਲ ਸਿੰਘ, ਮੈਂ ਐਕਸੀਅਨ ਪੀਪੀਸੀਬੀ।
ਚਲੋ ਜੀ, ਹੁਣ
ਇੱਕ ਇੱਕ ਲਾਸਟ ਮੇਰਾ ਇਤਰਾਜ਼ ਹੈ ਜਿਹੜਾ, ਜਿਹੜੀ ਵੀ ਇਹ ਮੈਮ ਪਲੀਜ਼ ਮੇਰੀ ਭੈਣ, ਮੈਂ ਤਾਂ ਮੈਂ ਮੱਥਾ ਟੇਕਣਾ ਜੀ ਵੀ ਤੁਸੀਂ ਸਾਡਾ ਬਹੁਤ ਸਹਿਯੋਗ ਦਿੱਤਾ, ਮੈਨੂੰ ਬਰਦਾਸ਼ਤ ਕਰਨਾ ਤਾਂ ਬਹੁਤ ਔਖਾ ਹੈ ਜੀ।
ਸਰਦਾਰ ਸਾਹਿਬ, ਹੁਣ
ਉਹ ਮੇਰੀ ਘਰ ਵਾਲੀ ਬੈਠੀ ਆ, ਉਹ ਉਹਦੇ ਕੰਨਾਂ ਨੂੰ ਹੱਥ ਲੱਗੇ ਪਏ ਆ ਜੀ।
ਨਹੀਂ ਨਹੀਂ, ਮੈਂ ਕਰਦੀ ਹਾਂ। ਨਾ, ਤੁਸੀਂ ਸਾਡੇ ਭਰਾਓ ਕਰਨਾ ਹੀ ਹੈ, ਤੁਸੀਂ ਲਾਸਟ ਕਰੋ। ਚਲੋ ਚਲੋ ਚਲੋ।
ਹਾਂਜੀ, ਮੇਰਾ ਜਿਹੜਾ ਅਗਲਾ ਇਤਰਾਜ਼ ਹੈ ਜੀ ਉਹ ਇਹ ਆ ਵੀ ਜਿਹੜੀ ਇਹ ਪੰਚਾਇਤੀ ਜ਼ਮੀਨ ਹੈ, ਇਹ ਲਗਭਗ ਇੱਥੇ ਚਾਰ ਸੌ ਪੰਜ ਸੌ ਕਿੱਲਾ ਕਈ ਪਿੰਡਾਂ ਦੀ ਜ਼ਮੀਨ ਰਲ ਕੇ ਬਣੀ ਹੋਈ ਹੈ। ਇਹ ਜਿੱਦਾਂ ਇੱਕ ਸਾਡੇ ਉੱਥੇ ਲੇਕ ਵੀ ਮਸ਼ਹੂਰ ਆ ਉਹ, ਜਿੱਥੇ ਬਹੁਤ ਪ੍ਰਵਾਸੀ ਪੰਛੀ ਆ ਜਿਹੜੇ ਸਰਦੀਆਂ ਦੇ ਮੌਸਮ ਦੇ ਵਿੱਚ ਸਾਡੇ ਆਉਂਦੇ ਨੇ। ਕਿਹੜੀ ਹੈ ਜੀ ਉਹ? ਹਰੀਕੇ ਪੱਤਣ ਤੇ। ਬਿਲਕੁਲ ਉੱਦਾਂ ਦੇ ਹੀ ਨਾਯਾਬ ਤੇ ਖੂਬਸੂਰਤ ਪੰਛੀ ਸਾਡੀ ਇਸ ਧਰਤੀ ਤੇ ਵੀ ਆਉਂਦੇ ਨੇ।
ਇਸ ਧਰਤੀ ਦੇ ਐਨਵਾਇਰਮੈਂਟ ਨੂੰ ਅਸੀਂ ਨਿਊਯਾਰਕ ਨਾਲ ਕੰਪੇਅਰ ਕਰਦੇ ਹੁੰਦੇ ਹਾਂ। ਸਾਡੇ ਇਸ ਹਲਕੇ ਦੇ ਵਿੱਚ, ਇਸ ਇਲਾਕੇ ਦੇ ਵਿੱਚ, ਜਿਹੜਾ ਨਹਿਰ ਤੋਂ ਇੱਧਰ ਇਹ ਏਰੀਆ, ਇਹਦੇ ਵਿੱਚ ਪੰਜਾਬ ਤੋਂ ਡੇਢ ਮਹੀਨਾ ਪਹਿਲਾਂ ਸਰਦੀ ਆ ਜਾਂਦੀ ਹੈ ਤੇ ਪੂਰੇ ਪੰਜਾਬ ਤੋਂ ਡੇਢ ਮਹੀਨਾ ਬਾਅਦ ਇੱਥੋਂ ਸਰਦੀ ਜਾਂਦੀ ਹੈ। ਇੰਨਾ ਵਧੀਆ ਇੱਥੇ ਦਾ ਮੌਸਮ ਹੈਗਾ। ਉਹ ਜਿਹੜੇ ਪਰਦੇਸੀ ਪੰਛੀ ਹੈ ਜੀ, ਮਾਰ ਲਓ ਤਾੜੀ ਨੂੰ ਖੁੱਲ ਕੇ ਜੇ ਕੋਈ ਦਿੱਕਤ ਨਹੀਂ ਹੈ।
Migratory birds ਦਾ ਇਸ਼ੂ ਹੈ ਜੀ, note your objection. Migratory birds will be affected.
ਜਿਹੜੇ ਇਹ ਹਜ਼ਾਰਾਂ ਮੀਲ ਤੋਂ ਇਹ ਪੰਛੀ ਇੱਥੇ ਚੱਲ ਕੇ ਆਉਂਦੇ ਨੇ, ਇੱਥੇ ਉਹ ਰਹਿ ਕੇ ਆਪਣੇ ਬੱਚਿਆਂ ਨੂੰ ਪਾਲਦੇ ਨੇ, ਉਹੀ ਪੰਚਾਇਤੀ ਜ਼ਮੀਨ ਦੇ ਵਿੱਚ ਹੁੰਦਾ। ਸਾਡੇ ਹਲਕੇ ਦੇ ਲੋਕ ਜਿਹੜੇ ਪੰਚਾਇਤੀ ਜ਼ਮੀਨ ਨੂੰ ਠੇਕੇ ਪਰ ਵੀ ਲੈਂਦੇ ਆ, ਇਹ ਉਨੀ ਉਨੀ ਜਗ੍ਹਾ ਛੱਡ ਦਿੰਦੇ ਆ ਜਿੱਥੇ ਜਿੱਥੇ ਉਹਨਾਂ ਪੰਛੀਆਂ ਦੇ ਬੱਚੇ ਹੁੰਦੇ ਆ, ਉਹਨਾਂ ਨੇ ਆਂਡੇ ਦਿੱਤੇ ਵੀ ਹੁੰਦੇ ਆ। ਠੀਕ ਹੈ ਜੀ, ਗੱਲ ਗਲਤ ਤਾਂ ਨਹੀਂ ਕਹਿੰਦਾ ਮੈਂ? ਹਾਂਜੀ ਹਾਂਜੀ, ਕੋਈ ਗੱਲ ਨਹੀਂ। ਜਦੋਂ ਇੱਥੇ ਇਹ ਕੰਕਰੀਟ ਦਾ ਜੰਗਲ ਪੈਦਾ ਹੋ ਜਾਊਗਾ, ਇਹ ਰੁਚੀਰਾ ਪੇਪਰਜ਼ ਲਿਮਟਿਡ ਮਿਲ ਵਰਗੀਆਂ ਹੋਰ ਮਿੱਲਾਂ ਵੀ ਆਉਣਗੀਆਂ, ਆਉਣਾ ਹੀ ਆਉਣੇ ਨਾਲ, ਕਿਉਂਕਿ ਤਿੰਨ ਪ੍ਰੋਜੈਕਟ ਤਾਂ ਇਹਨਾਂ ਦੇ ਪਾਈਪਲਾਈਨ ਦੇ ਵਿੱਚ ਨੇ। ਇਹ ਤਾਂ ਹਲੇ ਅਸੀਂ ਇੱਕ ਵਾਸਤੇ ਲੜ ਰਹੇ ਜਿਹੜਾ ਪੰਦਰਾਂ ਸੌ ਕਰੋੜ ਦਾ, ਇਹ ਤੋਂ ਬਾਅਦ ਦੋ ਹੋਰ ਇਹਨਾਂ ਦੇ ਪ੍ਰੋਜੈਕਟ ਪਾਈਪਲਾਈਨ ਦੇ ਵਿੱਚ ਹੈਗੇ ਆ। ਇਹ ਮੈਨੂੰ ਇਹਨਾਂ ਦੇ ਨੁਮਾਇੰਦੇ ਨੇ ਦੱਸਿਆ ਸੀ ਜਦੋਂ ਉਹ ਮੈਨੂੰ ਤੀਹ ਲੱਖ ਦੀ ਆਫਰ ਦੇਣ ਆਏ ਤੇ।
ਚਲੋ sir, sir let us
ਠੀਕ ਹੈ ਜੀ, ਚਲੋ ਅਗਲੀ ਗੱਲ। ਹਾਂ ਹਾਂ ਠੀਕ ਹੈ ਜੀ, ਉਹ ਮੈਂ ਝੂਠ ਨਹੀਂ ਬੋਲਦਾ ਵੀਰ ਜੀ, ਨਿਹੰਗ ਬੰਦਾ, ਸੱਚ ਬੋਲਣਾ। ਅਗਲਾ ਜੀ, ਵੀ ਜਿਹੜੇ ਇਹ ਸਾਡੇ ਪੰਛੀ, ਉਹਨਾਂ ਦਾ ਇਹ ਸੈਂਕੜਿਆਂ ਸਾਲਾਂ ਤੋਂ ਕੁਦਰਤੀ ਘਰ ਆ। ਸਾਡੀ ਬਾਣੀ ਦੇ ਵਿੱਚ ਵੀ ਦਰਜ ਆ, ਊੜੈ ਊੜ ਆਵੇ ਸੈ ਕੋਸਾ ਤਿਸ ਪਾਛੈ ਵਛਰੇ ਸ਼ਰਿਆ, ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰੇ। ਇਹ ਸਾਡੀ ਬਾਣੀ ਵੀ ਸਾਨੂੰ ਇਹ ਕਹਿੰਦੀ ਆ ਵੀ ਇਹਨਾਂ ਦੀ ਸਾਂਭ ਸੰਭਾਲ ਕਰਨੀ ਹੈ। ਮੈਂ ਇਹਨੂੰ ਬਾਈਂਡ ਅਪ ਕਰਦੇ ਆ, ਮੇਰੀ ਇੱਕੋ ਬੇਨਤੀ ਆ ਰੁਚੀਰਾ ਪੇਪਰ ਮਿਲ ਦੇ ਅੱਗੇ ਵੀ, ਵੀ ਤੁਹਾਨੂੰ ਜ਼ਮੀਨ ਤਾਂ ਹੋਰ ਵੀ ਬਹੁਤ ਮਿਲ ਜਾਣੀ ਹੈ ਜੀ। ਅਫਸਰ ਸਾਹਿਬਾਨ ਨੂੰ ਔਰ ਪੋਲਿਊਸ਼ਨ ਬੋਰਡ ਦੇ ਜਿਹੜੇ ਜਿੰਨੇ ਵੀ ਅਫਸਰ ਸਾਹਿਬਾਨ ਨੇ ਉਹਨਾਂ ਦੇ ਅੱਗੇ ਵੀ ਮੇਰੀ ਬੇਨਤੀ ਹੈ ਜੀ, ਸਾਡੇ ਬੱਚਿਆਂ ਦੇ ਸਾਹਾਂ ਦਾ ਧਿਆਨ ਕਰ ਲਓ,
note ਕਰੋ ਜੀ। ਠੀਕ ਹੈ ਸਰ।
ਸਾਡੇ ਬੱਚਿਆਂ ਦੇ ਸਾਹਾਂ ਦਾ ਸੌਦਾ ਨਾ ਹੋਣ ਦਿਓ, ਸਾਡੇ ਬੱਚਿਆਂ ਦੇ ਸਾਹਾਂ ਨੂੰ ਪੋਲਿਊਟਡ ਨਾ ਹੋਣ ਦਿਓ ਜੀ। ਮਿੱਲਾਂ ਹੋਰ ਪਾਸੇ ਵੀ ਲੱਗ ਜਾਂਦੀਆਂ ਜੀ। ਮੇਰੀ ਇਹ ਸਨਿਮਰ ਬੇਨਤੀ ਹੈ ਵੀ ਮੈਨੂੰ ਇਹਨਾਂ ਪੰਛੀਆਂ ਦੇ ਮੱਦੇਨਜ਼ਰ ਜਿਹੜੇ ਇਹਨਾਂ ਨੇ ਪ੍ਰਭਾਵਿਤ ਹੋਣਾ, ਉਹਦੇ ਕਰਕੇ ਮੈਨੂੰ ਇਹ ਜਿਹੜੀ ਰੁਚੀਰਾ ਪੇਪਰਜ਼ ਲਿਮਟਿਡ ਦੀ ਇਹ ਪੇਪਰ ਮਿਲ ਇੱਥੇ ਲੱਗਣ ਜਾ ਰਹੀ ਹੈ, ਉਹਦੇ ਲੱਗਣ ਤੇ ਮੈਨੂੰ ਇਤਰਾਜ਼ ਹੈ ਜੀ ਬਹੁਤ। ਤੇ ਹੁਣ ਬੇਨਤੀ ਹੈ ਏਦਾਂ ਹੀ ਬੈਠੇ ਰਹੋ। ਹੁਣ ਇਹ ਮੈਡਮ ਨੇ ਏਡੀਸੀ ਸਾਹਿਬ, ਇਹਨਾਂ ਨੇ ਆਪਣੀ VOTING ਕਰਾਉਣੀ ਆ, ਇਹਨਾਂ ਦੀ ਗੱਲ ਧਿਆਨ ਨਾਲ ਸੁਣਿਓ, ਠੀਕ ਹੈ ਜੀ ਗੱਲ? ਹਾਂਜੀ, ਤੇ ਮੇਰੇ ਨਾਲ ਨਾਲ ਇਹ ਪੂਰੇ ਇਲਾਕੇ ਨੂੰ ਵੀ ਇਤਰਾਜ਼ ਹੈ, ਜਿਹਦੇ ਵਿੱਚ ਬਹੁਤ ਪੰਚਾਇਤਾਂ ਨੇ ਮਤੇ ਪਾ ਕੇ ਦਿੱਤੇ ਹੋਏ ਆ। ਮੈਂ ਇੰਨੇ ਸ਼ਬਦਾਂ ਦੇ ਨਾਲ ਅਫਸਰ ਸਾਹਿਬਾਨ ਵੀ ਨੇ ਜਿਹੜੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਸਾਡੇ ਵੱਲੋਂ ਕੋਈ ਵੀ ਸ਼ਬਦ ਜਿਹੜਾ ਬੋਲਿਆ ਗਿਆ, ਕੋਈ ਸਖਤ ਭਾਸ਼ਾ ਹੋਵੇ ਤਾਂ ਦੇਖੋ ਅਸੀਂ ਕਲਪਾਏ ਹੋਏ ਲੋਕ ਹਾਂ, ਬੱਚਿਆਂ ਦੀ ਲੜਾਈ ਲੜਦੇ ਹਾਂ, ਅਸੀਂ ਹੱਥ ਜੋੜ ਕੇ ਸਿਰ ਨਿਮਰ ਕਰਕੇ ਤੁਹਾਡੇ ਤੋਂ ਮਾਫੀ ਮੰਗਦੇ ਹਾਂ ਜੀ।
ਨਹੀਂ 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 ਨਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਹੱਥ ਦੇਖ ਕੇ ਖੜਾ ਕਰਨਾ ਸਾਰੇ ਪਬਲਿਕ ਨੇ।
ਸਾਡੇ ਵੱਲ ਧਿਆਨ ਕਰ ਲਿਓ, ਜਿੱਥੇ ਅਸੀਂ ਹੱਥ ਖੜੇ ਕਰਦੇ ਕਰ ਲਿਓ, ਤੁਸੀਂ ਨਾ ਕਰਿਓ।
ਸਾਰੇ ਜਾਣੇ ਧਿਆਨ ਨਾਲ ਸੁਣੋ। ਹੁਣ ਇਹ ਪਬਲਿਕ ਹੀਅਰਿੰਗ ਦਾ ਲਾਸਟ ਅੰਤ ਹੈ। ਇਹਦੇ ਵਿੱਚ ਪਬਲਿਕ ਹੀਅਰਿੰਗ ਦੇ ਆਪਾਂ ਅੰਤਲੇ ਪੜਾਅ ਵਿੱਚ ਪਹੁੰਚ ਚੁੱਕੇ ਹਾਂ ਤੇ ਮੇਰੀ ਬੇਨਤੀ ਹੈ ਵੀ ਜਿਹੜੇ ਬੰਦੇ ਇਸ ਪ੍ਰੋਜੈਕਟ ਨਾਲ ਸਹਿਮਤ ਨੇ, ਪਹਿਲਾਂ ਉਹ ਹੱਥ ਖੜੇ ਕਰ ਲੈਣ। ਕੋਈ ਸਹਿਮਤ ਹੈ?
ਜਿਹੜੇ ਮਿੱਲ ਲੱਗਣ ਦੇ ਸਹਿਮਤ ਹੈ, ਮੁਲਾਜ਼ਮ ਨਹੀਂ ਜੀ, ਮੁਲਾਜ਼ਮ ਉਹ ਲਾਲ।
ਜਿਹੜੇ ਸਹਿਮਤ ਨੇ ਉਹ ਹੱਥ ਖੜੇ ਕਰ ਲੈਣ। ਤਾਂ ਹੈਂਡ
ਆਪਾਂ ਸਰ ਸਿਰਫ
ਪਲੀਜ਼। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਪਲੀਜ਼ thank, please ਬੈਠਣ ਦੀ ਖੇਚਲ ਕਰੋ। ਕੋਈ ਗੱਲ ਨਹੀਂ, ਪਲੀਜ਼ ਬੈਠੋ।
ਬਾਈ ਜੀ, ਸੰਗਤ ਨੂੰ ਬੇਨਤੀ ਹੈ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਬੇਨਤੀ ਹੈ ਜੀ, ਬੇਨਤੀ, ਬੇਨਤੀ, ਬੇਨਤੀ ਬਾਈ ਜੀ, ਬੇਨਤੀ, ਬਹਿ ਜਾਓ ਇੱਕ ਮਿੰਟ ਜੀ। ਦੇਖੋ, ਪੜ੍ਹੇ ਲਿਖੇ ਬੰਦੇ ਦਾ ਫਰਕ ਹੁੰਦਾ। ਹੁਣੇ ਮੈਡਮ ਨੇ ਗੱਲ ਕਹੀ ਬਈ ਜੇ ਦਸ ਬੰਦੇ ਹੱਥ ਖੜੇ ਵੀ ਕਰ ਲੈਣਗੇ ਤਾਂ ਵੀ ਕੋਈ ਫਰਕ ਪੈਣ ਨਹੀਂ ਲੱਗਿਆ। ਤੁਸੀਂ ਹੱਥ ਥੱਲੇ ਕਰ ਲਓ। ਮਿੱਲ ਦੇ ਮੁਲਾਜ਼ਮ ਤੇ ਅਸੀਂ ਦੇਖ ਲਿਆ, ਉਹ ਰਿਕਾਰਡਿੰਗ ਦੇ ਵਿੱਚ ਆ ਗਿਆ। ਤੁਸੀਂ ਹੁਣ ਧਿਆਨ ਨਾਲ ਸੁਣ ਕੇ ਫੇਰ ਗੱਲ ਕਰਿਓ। ਆ ਲਓ ਜੀ।
ਤੇ ਹੁਣ ਮੈਂ ਦੁਬਾਰੇ ਜਿਹੜਾ ਮਿਲ ਦੇ ਵਿੱਚ ਵਿਰੋਧ ਵਿੱਚ ਨੇ ਉਹ ਹੱਥ ਖੜੇ ਕਰੋ।
ਤੇ ਬਿਲਕੁਲ ਇੱਥੇ ਇੱਕ ਤਸਵੀਰ ਦੇਖਣ ਨੂੰ ਮਿਲੀ ਹੈ। ਫੈਸਲਾ ਹੋਇਆ ਸੀਗਾ ਜਿਹੜੇ ਬੰਦੇ ਹੱਕ 'ਚ ਨੇ ਉਹ ਹੱਥ ਖੜਾ ਕਰਨ, ਜਿਹੜੇ ਬੰਦੇ ਵਿਰੋਧ 'ਚ ਨੇ ਉਹ ਹੱਥ ਖੜਾ ਕਰਨ। ਪਹਿਲਾ ਹੱਥ ਖੜਾ ਹੋਇਆ, ਜਿਹੜੇ ਦਸ ਬੰਦਿਆਂ ਨੇ ਹੱਥ ਖੜਾ ਕੀਤਾ ਕਿ ਅਸੀਂ ਹੱਕ 'ਚ ਆ, ਇਹ ਮਿਲ ਲੱਗਣੀ ਚਾਹੀਦੀ ਹੈ। ਪਰ ਹੁਣ ਇਹ ਹੱਥ ਦੇਖੋ, ਜਿਹੜੇ ਵਿਰੋਧ ਕਰ ਰਹੇ ਨੇ, ਜਿਹੜੇ ਇੱਥੇ ਦੇ ਵਸਨੀਕ ਨੇ, ਉਹ ਕਹਿ ਰਹੇ ਨੇ ਕਿ ਵੀ ਇਹ ਨਹੀਂ ਹੋਣਾ ਚਾਹੀਦਾ, ਇਹ ਮਿਲ ਇੱਥੇ ਨਹੀਂ ਲੱਗਣੀ ਚਾਹੀਦੀ। ਇਹ ਤਸਵੀਰ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਜਿਹੜੇ ਉੱਚ ਅਧਿਕਾਰੀ ਆਏ ਹੋਏ ਸੀਗੇ ਉਹ ਇਸ ਨੂੰ ਸਾਰਾ ਦੇਖ ਰਹੇ ਨੇ। ਤਾਂ ਇਹ ਤਸਵੀਰ ਸੀਗੀ ਕਿਸ ਤਰੀਕੇ ਦੇ ਨਾਲ ਇੱਥੋਂ ਦੇ ਲੋਕਾਂ ਨੇ, ਜਿਹੜੇ ਵਸਨੀਕ ਨੇ, ਜਿਨ੍ਹਾਂ ਨੇ ਇੱਥੇ ਰਹਿਣਾ ਹੈ, ਜਿਨ੍ਹਾਂ ਦੇ ਬੱਚਿਆਂ ਨੇ ਇੱਥੇ ਰਹਿਣਾ, ਉਹਨਾਂ ਨੇ ਵਿਰੋਧ ਕੀਤਾ ਹੈ। ਇਹ ਕਾਰਵਾਈ ਤੁਹਾਨੂੰ ਲਗਾਤਾਰ ਸੁਣਾ ਰਹੇ ਹਾਂ ਕਿ ਅੱਗੇ ਕੀ ਹੋ ਰਿਹਾ, ਅੱਗੇ ਕੀ ਰੋਡ ਮੈਪ ਤਿਆਰ ਕੀਤੇ ਜਾਣਗੇ, ਕਿ ਪ੍ਰਸ਼ਾਸਨ ਇਹਨਾਂ ਨਾਲ ਸਹਿਮਤ ਹੋਊਗਾ ਕਿ ਨਹੀਂ, ਕਿਉਂਕਿ ਜਿਵੇਂ ਇਹਨਾਂ ਨੇ ਏਕਤਾ ਕੀਤੀ ਹੈ, ਏਕਤਾ ਦੀ ਜੁੜਤਾ ਦੇਖਣ ਨੂੰ ਮਿਲੀ ਹੈ, ਏਕਤਾ ਦੇ ਵਿੱਚ ਹੀ ਬਲ ਹੁੰਦਾ, ਤੇ ਆਮ ਲੋਕਾਂ ਨੇ ਹੱਥ ਖੜੇ ਕੀਤੇ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਹਾਂਜੀ ਵੀਰ ਜੀ, ਬੇਨਤੀ ਹੈ, ਇੱਕ ਇੱਕ ਮਿੰਟ ਬਹਿ ਜਾਓ। ਉੱਥੋਂ ਜਾਣਾ ਵੀ ਹੈ।
ਵੀ ਆਰਾਮ ਦੇ ਨਾਲ ਰਜਿਸਟਰ ਦੇ ਵਿੱਚ ਸਾਈਨ ਕਰਕੇ ਜਾਓ, ਲੰਗਰ ਛਕ ਲਿਓ। ਉਸ ਤੋਂ ਬਾਅਦ ਇੱਕ ਬੇਨਤੀ ਵੀ ਵੀਹ ਵੀਹ ਬੰਦੇ ਨਿਕਲਿਓ ਇੱਥੋਂ, ਬਾਕੀ ਬਹਿ ਜਾਓ। ਜੰਡ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਹੁਣ ਆਪਾਂ ਨੇ ਸਾਰੇ ਨੇ ਇਕੱਠੇ ਹੋਣਾ, ਉੱਥੇ ਪ੍ਰਸ਼ਾਦਾ ਛਕਣਾ ਤੇ ਸਾਰਿਆਂ ਦਾ ਧੰਨਵਾਦ ਵੀ ਕਰਨਾ।
ਤੇ ਬਿਲਕੁਲ ਉੱਚ ਅਧਿਕਾਰੀ ਜਿਹੜੇ ਨੇ ਉਹ ਜਾ ਰਹੇ ਨੇ, ਜਿਵੇਂ ਸਹਿਮਤੀ ਲੋਕਾਂ ਨੇ ਜਤਾਈ ਹੈ। ਤੁਸੀਂ ਦੇਖ ਸਕਦੇ ਹੋ, ਅਸੀਂ ਕੋਸ਼ਿਸ਼ ਕਰਾਂਗੇ ਗੱਲ ਕਰਨ ਦੀ ਕਿ ਜਿਸ ਤਰੀਕੇ ਦੇ ਨਾਲ ਲੋਕਾਂ ਨੇ ਸਹਿਮਤੀ ਜਤਾਈ ਹੈ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਉਹਨਾਂ ਦਾ ਕੀ ਕਹਿਣਾ ਹੈ।
ਤੇ ਜਿਹੜਾ ਕੋਈ ਅਗਲਾ ਪ੍ਰੋਗਰਾਮ ਹੋਊਗਾ, ਤੁਹਾਨੂੰ ਦੱਸਿਆ ਜਾਊਗਾ ਸਾਰਾ। ਇੱਕ ਨਾਅਰੇਬਾਜ਼ੀ ਨਾ ਕਰਿਓ, ਇੱਕ ਥੱਲੇ ਬਹਿ ਜਾਓ, ਇੱਕ ਮਿੰਟ, ਇੱਕ ਮਿੰਟ ਬਹਿ ਜਾਓ। ਇਹਨੂੰ ਸਿਆਸੀ ਅਖਾੜਾ ਨਾ ਬਣਾਈਏ, ਬਹਿ ਜਾਓ।
ਤੇ ਸਾਰੇ ਜਿਹੜੇ ਮੈਡਮ ਨੇ, ਕਿਉਂਕਿ ਉਹ ਇੱਥੋਂ ਹੁਣ ਵਾਪਸੀ ਕਰ ਰਹੇ ਨੇ, ਕਿਉਂਕਿ ਇੱਥੇ ਜਿਵੇਂ ਲੋਕਾਂ ਦੇ ਨਾਲ ਮਿਲਣੀ ਸੀਗੀ, ਲੋਕਾਂ ਦੇ ਨਾਲ ਗੱਲਬਾਤ ਸੀਗੀ ਕਿ ਤੁਸੀਂ ਸਹਿਮਤ ਹੋ ਮਿਲ ਦੇ ਹੱਕ ਦੇ ਵਿੱਚੋਂ ਜਾਂ ਤੁਸੀਂ ਖਿਲਾਫ ਹੋ।
ਇਹ ਕੋਈ ਸਿਆਸੀ ਕਾਨਫਰੰਸ ਨਹੀਂ ਹੈਗੀ, ਬਹਿ ਜਾਓ। ਇੱਕ ਮੈਂ ਕਮੇਟੀ ਤੋਂ ਇਜਾਜ਼ਤ ਚਾਹੁੰਦਾ ਜੀ, ਇੱਕ ਧੰਨਵਾਦ ਕਰਦਾ ਮੈਂ ਜੀ। ਸਭ ਤੋਂ ਪਹਿਲਾਂ ਤਾਂ ਮੈਂ ਸਾਡੀ ਪੰਜਾਬ ਪੁਲਿਸ।
ਦਸ ਪੰਦਰਾਂ ਜਣੇ ਜਿਹੜੇ ਉਹ ਹੱਕ ਦੇ ਵਿੱਚ ਆਏ ਸੀਗੇ, ਉਹਨਾਂ ਨੇ ਹੱਥ ਖੜਾ ਕੀਤਾ ਤੇ ਬਾਕੀ ਜਿਹੜੇ ਖਿਲਾਫ ਹੋ ਗਏ ਉਹਨਾਂ ਨੇ ਕਿਹਾ ਕਿ ਵੀ ਨਹੀਂ ਲੱਗਣੀ ਚਾਹੀਦੀ, ਕਿਉਂਕਿ ਉਹਨਾਂ ਨੂੰ ਪਤਾ ਕਿ ਅਸੀਂ ਇੱਥੇ ਰਹਿਣਾ, ਇੱਥੇ ਸਾਰਾ ਕੁਝ ਹੋਣਾ, ਸਾਡੇ ਬੱਚਿਆਂ ਨੇ ਰਹਿਣਾ। ਤੁਸੀਂ ਤੇ ਚੱਲਦਿਆਂ ਹੋਇਆਂ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਵਾ ਪਿੱਛੇ ਪਿੱਛੇ ਆ ਰਹੇ ਨੇ। ਲੋਕ ਜਿਹੜੇ ਸੀਗੇ ਉਹ ਉਹਨਾਂ ਨੇ ਸਹਿਮਤੀ ਜਤਾਈ ਕਿ ਵੀ ਇੱਥੇ ਨਹੀਂ ਲੱਗਣ ਦੇਵਾਂਗੇ ਤੇ ਹੁਣ ਸਾਈਨ ਹੋਣੇ ਨੇ, ਸਹਿਮਤੀ ਦੇ ਜਿਹੜੇ ਪ੍ਰਗਟਾਵੇ ਜਿਹੜੇ ਦੇਣਗੇ ਉਹਨਾਂ ਦੇ ਵੀ ਸਾਈਨ ਹੋਣਗੇ। ਜਿਹੜੇ ਖਿਲਾਫ ਨੇ ਉਹ ਕਿਉਂਕਿ ਇਸ ਕਰਕੇ ਖਿਲਾਫ ਨੇ, ਉਹਨਾਂ ਨੂੰ ਪਤਾ ਕਿ ਅਸੀਂ ਇੱਥੇ ਰਹਿਣਾ। ਤਾਂ ਐਸਡੀ ਮੈਮ ਮੈਮ ਲੋਕਾਂ ਦੀ ਸਹਿਮਤੀ ਦੇ ਨਾਲ ਜਿਵੇਂ ਲੋਕਾਂ ਨੇ ਹੱਥ ਖੜੇ ਕੀਤੇ, ਤੁਹਾਡੇ ਸੈਟੀਸਫਾਈ ਹੈ ਸਾਰਾ ਕੁਝ? ਕੀ ਇਸ ਦਾ ਪਲਾਨ ਹੈ?
ਜੋ ਪ੍ਰੋਸੀਡਿੰਗਸ ਨੇ ਜੀ ਪੀਪੀਸੀਬੀ ਵੱਲੋਂ ਡਰਾ ਹੋ ਜਾਣਗੀਆਂ।
ਹੂੰ
ਇਹ ਜਿਹੜੀ ਪ੍ਰੋਸੀਡਿੰਗ ਹੈਗੀ ਹੈ, it will be duly brought on the paper. That would be a public document which will be available to everybody.
Ma'am, ਲੋਕ ਕਹਿ ਰਹੇ ਕਿ ਜਿਹੜੇ ਇੱਥੇ ਮਿਲ ਦੇ ਵਿੱਚ ਕੰਮ ਕਰਨੇ ਜਾਂ ਮੁਲਾਜ਼ਮ ਉਹਨਾਂ ਨੂੰ ਵੀ ਲੈ ਕੇ ਆਏ, ਉਹ ਕਿਉਂ ਆਏ ਸੀਗੇ ਉਹਨਾਂ ਨੇ?
ਜੋ ਵੀ ਕਿਸੇ ਦੀ ਸ਼ਿਕਾਇਤ ਹੈ, ਲਿਖਤੀ ਚ ਦੇ ਸਕਦਾ ਹੈ।
ਹੂੰ ਕਿੰਨੇ ਦਿਨਾਂ ਦੇ ਵਿੱਚ ਮੈਮ ਸਾਰਾ ਕੰਪਲੀਟ ਹੋ ਜਾਏਗਾ?
ਉਹ ਬੰਦਿਆਂ ਨੂੰ ਆਇਡੈਂਟੀਫਾਈ ਕਰ ਦੇਣ।
ਕਿਉਂਕਿ ਠੀਕ ਹੈ, ਠੀਕ ਹੈ, ਠੀਕ ਹੈ, thank you.
P P C B is the right person to answer.
ਤਾਂ ਇਹ ਤਸਵੀਰ ਹੈ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਉੱਚ ਅਧਿਕਾਰੀ ਕਿਉਂਕਿ ਖਾਸ ਤੌਰ ਤੇ ਉੱਤੇ ਪਹੁੰਚੇ ਹੋਏ ਸੀਗੇ, ਕਿਸਾਨ ਜਿਹੜੇ ਨੇ ਉਹ ਲਗਾਤਾਰ ਇੱਥੇ ਪਹੁੰਚੇ ਹੋਏ ਸੀਗੇ। ਤਾਂ ਮੈਡਮ ਸੀਗੇ ਸਾਡੇ ਨਾਲ, ਅਸੀਂ ਗੱਲਬਾਤ ਕੀਤੀ ਹੈ ਤਾਂ ਇਹਨਾਂ ਨੇ ਦੱਸਿਆ ਕਿ ਜੋ ਵੀ ਕਾਰਵਾਈ ਹੈ ਉਹ ਥੋੜੇ ਟਾਈਮ ਦੇ ਵਿੱਚ ਜਿਹੜੇ ਬਾਕੀ ਅਧਿਕਾਰੀ ਨੇ ਉਹ ਵੀ ਦੱਸ ਦੇਣਗੇ, ਉਹ ਵੀ ਕਲੀਅਰ ਕਰ ਦੇਣਗੇ ਕਿ ਕਿੰਨੇ ਕੁ ਦਿਨਾਂ ਦੇ ਵਿੱਚ ਕਾਰਵਾਈ ਹੋ ਜਾਣੀ ਹੈ। ਤਾਂ ਪ੍ਰਸ਼ਾਸਨ ਦੇ ਜਿਹੜੇ ਉੱਚ ਅਧਿਕਾਰੀ ਇੱਥੇ ਐਸਡੀਐਮ ਜਿਹੜੇ ਹੋਰ ਪਟਵਾਰੀ ਸਾਹਿਬ ਜਾਂ ਹੋਰ ਇਹਨਾਂ ਦੇ ਨਾਲ ਮੇਲ ਜੋਲ ਖਾਂਦੇ ਹੋਏ ਇੱਥੇ ਲੋਕ ਪਹੁੰਚੇ ਹੋਏ ਸੀਗੇ। ਤੇ ਹੁਣ ਇਹ ਤਸਵੀਰ ਹੈ, ਹੁਣ ਲੋਕ ਬਾਹਰ ਆ ਰਹੇ ਨੇ, ਸਾਈਨ ਹੋਣਗੇ, ਉਸ ਤੋਂ ਬਾਅਦ ਜਿਹੜਾ ਅੱਗੇ ਵੱਲ ਜਾਣਗੇ, ਕਿਉਂਕਿ ਉੱਚ ਅਧਿਕਾਰੀ ਨੇ ਸਾਰੇ ਇੱਥੇ ਪਹੁੰਚੇ ਸੀਗੇ। ਜਿਵੇਂ ਇੱਥੇ ਲੋਕਾਂ ਨੇ ਸਾਰਿਆਂ ਨੇ ਗੱਲਬਾਤ ਕੀਤੀ ਹੈ, ਲੋਕਾਂ ਨੇ ਸਹਿਮਤੀ ਨਹੀਂ ਦਿੱਤੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਿ ਵੀ ਅਸੀਂ ਇੱਥੇ ਇਹ ਜਿਹੜੀ ਆ ਮਿੱਲ ਨਹੀਂ ਲੱਗਣ ਦੇਵਾਂਗੇ। ਤੇ ਤਸਵੀਰ ਹੈ, ਹੁਣ ਸਾਰੇ ਬਾਹਰ ਆ ਰਹੇ ਨੇ।
ਉਹ ਤਾਂ ਹੈ ਨਹੀਂ ਜੀ ਰਜਿਸਟਰ।
ਰਜਿਸਟਰ ਨਹੀਂ ਆਇਆ। ਉਹ ਕਹਿੰਦੇ ਕਿ ਜਿਹੜੇ ਜਿਹੜੇ ਇਹਨਾਂ ਨੂੰ ਇਤਰਾਜ਼ ਸੀਗੇ ਅਸੀਂ ਉਹ ਸੁਣ ਲਏ ਨੇ ਤੇ ਜਿਵੇਂ ਵੀ ਹੋਏਗੀ ਕਾਰਵਾਈ ਕਰਾਂਗੇ। ਤੁਸੀਂ ਸੈਟੀਸਫਾਈ ਹੋ, ਸੰਤੁਸ਼ਟ ਹੋ ਤੁਸੀਂ ਕਿ ਵੀ ਤੁਹਾਡੇ ਹੱਕ ਦੇ ਵਿੱਚ ਫੈਸਲਾ ਹੋਏਗਾ?
ਬਿਲਕੁਲ ਬਿਲਕੁਲ, ਸਾਡੇ ਹੱਕ 'ਚ ਆਉਣਾ ਚਾਹੀਦਾ ਸਾਰੇ। ਹੁਣ ਤਾਂ ਇਹਦੇ ਵਿਰੋਧ ਕਰ ਰਹੇ ਅਸੀਂ ਸਾਰੇ ਮੈਂਬਰ ਜਿਹੜੇ।
ਹੂੰ ਕੁਛ ਕੁ ਬੰਦੇ ਆਏ ਸੀਗੇ ਪਿੱਛੇ, ਉਹਨਾਂ ਨੇ ਵੀ ਖਿਲਾਫ ਕੀਤੀ ਕਿ ਵੀ ਨਹੀਂ ਮਿੱਲ ਲੱਗਣੀ ਚਾਹੀਦੀ ਹੈ।
ਉਹ ਉਹ ਇਹਨਾਂ ਦੇ ਮੁਲਾਜ਼ਮ ਤੇ ਜੀ, ਅਸੀਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਮੁਲਾਜ਼ਮ ਅਸੀਂ ਡੇਰਾਬੱਸੀ ਤੋਂ ਆਏ ਹਾਂ, ਮੁਲਾਜ਼ਮ ਆ ਇਹਨਾਂ ਦੇ।
ਹੂੰ ਮਿੱਲ ਦੇ ਮਿੱਲ ਦੇ ਮੁਲਾਜ਼ਮ ਨੇ ਜਿਹੜੀ ਮਿੱਲ ਜਿਹੜੀ ਮਿੱਲ ਲੱਗੂਗੀ।
ਹਾਂਜੀ, ਫਿਰ ਮੇਲੇ ਦੇ ਮੁਲਾਜ਼ਮ, ਹਾਂ, ਜਿਹੜੀ ਮਿਲ ਲੱਗਣ ਲੱਗੀ ਉਹਦੇ ਮੁਲਾਜ਼ਮ ਸੀ ਜੀ ਉਹ ਕਹਿੰਦੇ ਅਸੀਂ ਉਰੇ, ਕਿਉਂਕਿ ਪਹਿਲਾਂ ਵੀ ਆਉਂਦੇ ਆ ਨਹੀਂ, ਕਹਿੰਦੇ ਪ੍ਰਸ਼ਾਦਾ ਪਾਣੀ ਇੱਥੇ ਛਕਦੇ।
ਹੂੰ ਹੂੰ ਬਈ ਆਜੋ ਗੱਲ ਕਰਦੇ ਆ। ਜਿਹੜੀ ਤੁਹਾਡੀ ਹੁਣ ਗੱਲਬਾਤ ਹੋਈ ਹੈ, ਭਾਈ ਸਾਹਿਬ ਦਾ ਇਤਰਾਜ਼ ਸੀਗਾ ਕਿ ਰਜਿਸਟਰਡ ਜਿਹੜਾ ਹੈਗਾ ਸੀਗਾ ਇੱਕ ਪਹੁੰਚਣਾ ਚਾਹੀਦਾ, ਸਰਕਾਰੀ ਰਜਿਸਟਰ ਨੋਟ ਹੋਣਾ ਚਾਹੀਦਾ, ਕਹਿੰਦੇ ਉਹ ਨਹੀਂ ਪਹੁੰਚਿਆ।
ਤੁਸੀਂ ਹੁਣ ਸੰਤੁਸ਼ਟ ਹੋ ਸਾਰੀ ਚੀਜ਼ ਦੇ ਉੱਤੇ ਜਿਹੜੀ
ਹਾਲੇ ਹਾਲੇ ਤੱਕ ਤਾਂ ਲੋਕਾਂ ਦੀ ਜਿੱਤ ਹੋਈ ਹੈ, ਇਲਾਕੇ ਦੇ ਲੋਕਾਂ ਦੀ ਜਿੱਤ ਹੋਈ ਹੈ। ਲੋਕਾਂ ਨੇ ਬਹੁਤ ਸਿਰੜੀ ਨਾਲ ਲੜਿਆ ਹੈ ਤੇ ਜਿਹੜੇ ਨੌਜਵਾਨਾਂ ਨੇ ਮੂਹਰੇ ਹੋ ਕੇ ਸਵਾਲ ਜਵਾਬ ਕਰੇ ਆ ਬੜੇ ਠਰਮੇ ਨਾਲ, ਜ਼ਬਰਦਸਤ ਤਰੀਕੇ ਨਾਲ। ਪਰ ਇਹ ਗੱਲ ਹੈਗੀ ਆ ਵੀ ਸਰਕਾਰੀ ਰਜਿਸਟਰ ਨਹੀਂ ਦਾ, ਪਰ ਇਹ ਲੋਕਾਂ ਦੀ ਮੋਢੇ ਨਾਲ ਮੋਢਾ ਜੋੜ ਕੇ ਖੜਨ ਨਾਲ ਸਾਡੀ ਜਿੱਤ ਹੋਈ ਹੈ ਜੀ, ਅਸੀਂ ਸੰਤੁਸ਼ਟ ਆ। ਪਰ ਜੇ ਇਸ ਜਿੱਤ ਨੂੰ ਇਹਨਾਂ ਨੇ ਹਾਰ ਦੇ ਵਿੱਚ ਬਦਲਣ ਦੀ ਕੋਸ਼ਿਸ਼ ਕਰੀ ਅੱਗੇ ਪਿੱਛੇ, ਫਿਰ ਇਹ ਤੋਂ ਬੜਾ ਮੋਰਚਾ ਲਾਵਾਂਗੇ।
ਕਈਆਂ ਦੇ ਵੀ ਸਵਾਲ ਨੇ, ਕਹਿੰਦੇ ਜਿਹੜੇ ਪਿੱਛੇ ਦਸ ਮੁਲਾਜ਼ਮ ਆਏ ਸੀਗੇ ਉਹ ਗਿਣਤੀ ਕਿਤੇ ਦਸ ਦੀ ਕਿਤੇ ਸੌ ਨਾ ਹੋ ਜਾਵੇ, ਕਿਤੇ ਕਹਿੰਦੇ ਸਾਈਨਾਂ ਦੇ ਵਿੱਚ।
ਗਦਾਰ ਗਦਾਰ ਕਦੇ ਨਹੀਂ ਵਾਧੇ ਹੁੰਦੇ, ਇਹ ਗੱਲ ਯਾਦ ਰੱਖਿਓ। ਇਹ ਲੋਕਾਂ ਨੂੰ ਉਹਨਾਂ ਦੇ ਨਾਂ ਵੀ ਪਤਾ। ਹੁਣ ਗੱਲਾਂ ਕਰਦੇ ਤੇ ਬੰਦੇ ਕਹਿੰਦੇ ਗਦਾਰ ਨੰਬਰ ਇੱਕ ਲਿਖਣਾ, ਗਦਾਰ ਨੰਬਰ ਦੋ, ਗਦਾਰ ਨੰਬਰ ਤਿੰਨ, ਪੰਦਰਾਂ ਗਦਾਰ ਤੇ ਟੋਟਲ।
ਇੱਥੋਂ ਨੇੜੇ ਤੇੜੇ ਦੇ ਨੇ, ਚਮਕੌਰ ਸਾਹਿਬ ਦੇ ਨੇੜੇ ਤੇੜੇ,
ਪਤਾ ਨਹੀਂ ਕਿੱਥੋਂ ਲਿਆ ਕੇ ਸਿੱਟ ਤੇ ਵਿੱਚ।
ਉਹ ਇਹਨਾਂ ਨੇ ਪਿੱਛੇ ਬਾਹਰੋਂ ਹੀ ਲੈ ਕੇ ਆਂਦੇ ਹੋਏ ਸੀਗੇ ਵੀ ਤੁਸੀਂ ਹੱਥ ਖੜੇ ਕਰਦੇ ਹੋ, ਬਾ ਉਹਨਾਂ ਨੇ ਹੱਥ ਖੜੇ, ਦੋ ਚਾਰ ਬੰਦੇ ਨੇ ਹੱਥ ਖੜੇ ਕਰੇ, ਬਾਕੀ ਸਾਰੇ ਕੋਈ ਵੀ ਇੱਥੇ ਚਾਹੁੰਦਾ ਨਹੀਂ ਵੀ ਇਹ ਫੈਕਟਰੀ ਬਣੇ। ਇੱਥੇ ਬਹੁਤ ਗੰਦੀ ਪ੍ਰਦੂਸ਼ਣ ਹੋਣੀ ਆ, ਆਉਣ ਵਾਲਾ ਭਵਿੱਖ ਵੀ ਬਹੁਤ ਮਾੜਾ ਆਉਣਾ ਏ। ਆਉਣ ਵਾਲੀ ਜਿਹੜੀ ਨਸਲ ਆ ਉਹ ਬਿਲਕੁਲ ਖਤਮ ਹੋ ਜਾਣੀ ਆ, ਕਿਉਂਕਿ ਜਿਹੜੇ ਬੱਚਿਆਂ ਦੇ ਗਾਹਾਂ ਨੂੰ ਬੱਚੇ ਹੋਣੇ ਉਹ ਵੀ ਖਤਮ ਹੋ ਜਾਣੇ ਆ।
ਇਹ ਤਾਂ ਕਹਿੰਦੇ ਕਿ ਬੜੀ ਫਾਇਦੇਮੰਦ ਹੈ, ਕਹਿੰਦੇ ਕੰਮ ਦਵਾਂਗੇ, ਬੜੀਆਂ ਚੀਜ਼ਾਂ ਨੇ, ਐਵੇਂ ਦੇ ਵੀ ਬੜਾ।
ਬਿਲਕੁਲ ਕੋਈ ਕੰਮ ਦੀ ਸਾਨੂੰ ਲੋੜ ਹੀ ਨਹੀਂ ਹੈਗੀ, ਅਸੀਂ ਕੰਮ ਲੈਣਾ ਹੀ ਨਹੀਂ ਹੈਗਾ, ਸਾਨੂੰ ਲੋੜ ਨਹੀਂ ਹੈਗੀ ਕੰਮ ਦੀ। ਜਾਂ ਸਾਡਾ ਭਵਿੱਖ ਖਤਮ ਹੋ ਜਾਣਾ, ਸਾਡੇ ਪੰਛੀ ਖਤਮ ਹੋ ਜਾਣੇ, ਅਸੀਂ ਕੀ ਕਰਨਾ ਇਹੋ ਜਿਹੇ ਕੰਮ ਤੋਂ? ਅੱਠ ਹਜ਼ਾਰ ਰੁਪਏ ਦੇ ਦੂੰਗਾ, ਨੌ ਹਜ਼ਾਰ ਦੇ ਦੂੰਗਾ, ਉਹਦੇ ਵੱਧ ਤਾਂ ਨਹੀਂ ਦੇਣ ਲੱਗੇ। ਲੱਖਾਂ ਕਰੋੜਾਂ ਰੁਪਏ ਲੈ ਕੇ ਜ਼ਿੰਦਗੀ ਥੋੜੀ ਮਿਲਦੀ ਆ ਇਹ। ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਜਾਮਾ ਲੀਰੋ ਲੀਰ ਕਰਤਾ ਸੀਗਾ ਕਿ ਨਹੀਂ ਜੀ? ਸਾਡੇ ਪਿੱਛੇ ਕਰਿਆ, ਅਸੀਂ ਇਸ ਗੰਦੀ ਫੈਕਟਰੀ ਤੋਂ ਕੀ ਲੈਣਾ ਆ? ਬੋਲੇ ਸੋ ਨਿਹਾਲ।
ਆਮ ਲੋਕ ਕਹਿ ਰਹੇ ਨੇ ਕਿ ਇਸ ਫੈਕਟਰੀ ਤੋਂ ਕੀ ਲੈਣਾ, ਉਹ ਕਹਿੰਦੇ ਕਿ ਬੜੀ ਫਾਇਦੇਮੰਦ ਹੋਏਗੀ, ਲੋਕਾਂ ਨੂੰ ਪੇਪਰ ਮਿਲਣਗੇ, ਸਾਰੀਆਂ ਚੀਜ਼ਾਂ ਹੋਣਗੀਆਂ, ਪੇਪਰ ਮਿਲ ਲੱਗ ਰਹੀ ਹੈ।
ਇਹ ਸਾਨੂੰ ਫੈਕਟਰੀ ਦਾ ਫਾਇ- ਨੁਕਸਾਨ ਨੁਕਸਾਨ ਆ, ਅਸੀਂ ਫੈਕਟਰੀ ਲੱਗਣ ਨਹੀਂ ਦੇਣੀ। ਇਹ bhagwantman ਚਾਹੇ ਅੱਜ ਰੋਕ ਲਵੇ ਚਾਹੇ ਕੱਲ੍ਹ ਨੂੰ ਰੋਕ ਲਵੇ, ਇਹ ਅਸੀਂ ਲੱਗਣ ਨਹੀਂ ਦੇਣੀ, ਜਿੰਨਾ ਮਰਜ਼ੀ ਜ਼ੋਰ ਲਾ ਲੈਣ ਬਸ।
ਅੱਗੋਂ ਉਹ ਵੀ ਕਹਿੰਦੇ ਕਾਨੂੰਨ ਹੱਥ 'ਚ, ਅਸੀਂ ਵੀ ਨਹੀਂ ਲੈਣ ਦੇਣਾ।
ਕਿਉਂ? ਅਸੀਂ ਕਾਨੂੰਨ ਤਾਂ ਕੀ ਹੈ, ਕਾਨੂੰਨ ਤਾਂ ਬ- ਬੱਚਿਆਂ ਬੰਦਿਆਂ ਦੇ ਹੱਥ 'ਚ ਹੁੰਦਾ, ਅਸੀਂ ਬਣਾਉਣੇ ਵਾਲੇ ਕਾਨੂੰਨ, ਸਾਨੂੰ ਕੋਈ ਰੋਕਣੇ ਵਾਲਾ ਹੈ? ਕਾਨੂੰਨ ਨੂੰ ਅਸੀਂ ਓ ਬਣਾਉਣੇ ਵਾਲੇ, ਅਸੀਂ ਓ ਖੇਰ ਖੂਰ ਕਰਨੇ ਵਾਲੇ ਹਾਂ, ਅਸੀਂ ਕੁਰਸੀ ਤੇ ਬਿਠਾਣੇ ਵਾਲੇ ਆ, ਅਸੀਂ ਲਾਹਣੇ ਵਾਲੇ ਆ ਬਸ।
ਬਸ ਤੁਸੀਂ ਸਹਿਮਤ ਨਹੀਂ ਹੈਗੇ? ਜਿਵੇਂ ਤੁਹਾਡੀ ਤੁਹਾ- ਤੁਹਾਡੀ ਖਿਲਾਫਤਾ ਸੀਗੀ, ਤੁਸੀਂ ਕਿਹਾ ਕਿ ਅਸੀਂ ਨਹੀਂ ਨਾਲ ਲੱਗਣਾ।
ਅਸੀਂ ਨਹੀਂ ਲੱਗਣ ਦੇਣੀ ਫੈਕਟਰੀ, ਅਸੀਂ ਨਹੀਂ ਲੱਗਣ ਦੇਣੀ।
ਉਹ ਮੈਂ ਛੱਬੀ ਛੱਬੀ ਸਾਲ ਕਰੀ ਆ।
ਐਂ ਬੋਲੋ।
ਇਹ ਮੇਲਾਂ ਪੇਪਰ ਔਰ ਦਾਰੂ ਦੀ ਮਿਲ ਬੜੀ ਗੰਦੀ ਆ, ਨਾ ਇਹਨੂੰ ਲੱਗਣ ਦੇਂਗੇ ਨਾ ਦਈਏ। ਹਾਂ, ਨਹੀਂ ਲੱਗਣ।
ਨਹੀਂ ਲੱਗਣ ਦਿਓਗੇ? ਪ੍ਰਸ਼ਾਸਨ ਤੁਹਾਡੇ ਹੱਕ 'ਚ ਫੈਸਲਾ ਕਰੂਗਾ ਆਉਣ ਵਾਲੇ ਦਿਨਾਂ 'ਚ?
ਅਸੀਂ ਕਰੂੰਗੇ ਫੈਸਲਾ, ਅਸੀਂ ਡਰ ਜੂਗੇ ਡਾਟਾ। ਹਾਂ, ਇੱਥੇ ਨਹੀਂ ਮਿਲ ਲੱਗਣ ਦੇਣੀ।
ਤੁਹਾਨੂੰ ਡਰ ਕੀ ਹੈ, ਖਤਰਾ ਕੀ ਹੈ ਇਸ ਚੀਜ਼ ਦਾ ਮਿੱਲ ਤੋਂ?
ਕੱਲ ਨੂੰ ਨਿਆਣੇ ਮਰਨਗੇ, ਹੈ ਪਾਣੀ ਗੰਦਾ ਜਾਊ, ਕਈ ਕੱਲ ਪੈਂਦਾ ਹੈ, ਦਾਰੂ ਗੰਦੀ ਪੀਣਗੇ, ਸਭ ਮਰਨਗੇ। ਹਾਂ, ਅਸੀਂ
ਬਿਲਕੁਲ, ਤਾਂ ਸਹਿਮਤੀ ਨਹੀਂ ਜਤਾਈ ਜਾ ਰਹੀ, ਕਹਿ ਰਹੇ ਕਿ ਬੱਚਿਆਂ ਦਾ ਭਵਿੱਖ ਨਹੀਂ ਹੋਣਾ। ਅ, ਤੇ ਇਸ ਤਰੀਕੇ ਨਾਲ ਜਿਹੜੀ ਤਸਵੀਰ ਆ ਉਹ ਇੱਥੇ ਲੋਕ ਕਹਿੰਦੇ ਨਜ਼ਰ ਆ ਰਹੇ ਨੇ, ਕਿਉਂਕਿ ਇਹ ਕਹਿ ਰਹੇ ਕਿ ਅਸੀਂ ਸਹਿਮਤੀ ਬਿਲਕੁਲ ਨਹੀਂ ਜਤਾਣੀ।
ਉਹੀ ਤਾਂ ਗੱਲ ਆ।
ਬਈ ਵੀ ਸਵਾਲ ਰੱਖ ਰਹੇ ਸੀਗੇ, ਬਈ ਵੀ ਕਹਿ ਰਹੇ ਸੀਗੇ, ਬਈ ਜਿਸ ਤਰੀਕੇ ਨਾਲ ਤੁਸੀਂ ਸਵਾਲ ਰੱਖ ਰਹੇ ਸੀਗੇ, ਇੱਕ ਵੀਰ ਨੇ ਕਿਹਾ ਸੀਗਾ ਕਿ ਮੇਰੀ ਵੀ ਇੱਥੇ ਥਾਂ ਹੈ ਤੇ ਜੇ ਲੱਗ ਵੀ ਗਈ ਫੈਕਟਰੀ ਤੇ ਮੈਂ ਵਿੱਚੋਂ ਸਾਧਨ ਨਹੀਂ ਲੰਘਣ ਦੇਣੇ।
ਹਾਂਜੀ ਵੀਰੇ,
ਤੁਹਾਨੂੰ ਕੀ ਲੱਗਦਾ ਕਿ ਜੇ ਲੱਗ ਗਈ, ਇਹ ਸਵਾਲ ਹੈ ਵਿੱਚ, ਤੁਸੀਂ ਕੀ ਉਮੀਦ ਰੱਖਦੇ ਹੋ ਪ੍ਰਸ਼ਾਸਨ ਤੁਹਾਡੇ ਹੱਕ 'ਚ ਫੈਸਲਾ ਕਰੇਗਾ?
ਹਾਂ ਹਾਂਜੀ। ਦੇਖੋ, ਅਸੀਂ ਪਹਿਲੀ ਗੱਲ ਤਾਂ ਲੱਗਣ ਦੇਣੀ ਹੋਣੀ ਇਹ, ਠੀਕ ਹੈ?
ਹੂੰ
ਜਿੱਥੇ ਤੱਕ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ।
ਹੂੰ
ਦੇਖੋ, ਜਿਹੜਾ ਅੱਜ ਪ੍ਰਸ਼ਾਸਨ ਦਾ ਰਵੱਈਆ ਸੀ ਨਾ ਅਫੀਸ਼ੀਅਲਸ ਦਾ, ਉਹ ਥੋੜਾ ਜਿਹਾ ਫੈਕਟਰੀ ਪੱਖੀ ਸੀ, ਠੀਕ ਹੈ?
ਹੂੰ
ਉਹਦੇ ਨਾਲ ਤੁਹਾਡੀ ਉਹ ਨਹੀਂ ਸਾਡੀ ਆਸ ਘਟਦੀ ਹੈ, ਠੀਕ ਹੈ ਨਾ?
ਹੂੰ ਮਤਲਬ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆਏ ਸੀ ਉਹ ਚਾਹੁੰਦੇ ਸੀ ਕਿ ਫੈਕਟਰੀ ਲੱਗ ਜੇ?
ਦੇਖੋ, ਸਾਨੂੰ ਲੱਗਿਆ, ਮੈਨੂੰ ਫੀਲ ਹੋਇਆ, ਇਹ ਮੇਰੀ ਆਪ ਦੀ ਫੀਲਿੰਗ ਦੱਸ ਰਿਹਾ ਵੀ ਜਿਵੇਂ ਥੋੜਾ ਜਿਹਾ ਨਾ ਉਹ ਚੀਜ਼ ਨੂੰ wind up wind up wind up ਕਰਨੀ ਸੀ, ਵੀ ਉਹ ਕਹਿੰਦੇ ਸੀ ਵੀ ਛੇਤੀ ਛੇਤੀ ਇਹ ਮੁੱਕੇ, ਹਨਾ?
ਹੂੰ
ਜਿਹੜੇ ਇੱਥੋਂ ਰਜਿਸਟਰ ਚੋਰੀ ਹੋ ਗਏ ਸੀਗੇ, ਉਹ ਸਾਡੇ ਤੇ ਇਲਜ਼ਾਮ ਲਾ ਰਹੇ ਸੀ ਤੁਸੀਂ ਚੋਰੀ ਹੋ ਗਏ। ਅਸੀਂ ਤਾਂ ਚਾਹੁੰਦੇ ਹਾਂ ਵੀ ਇਹ ਚੀਜ਼ ਦਾ ਵਿਰੋਧ ਵਧੋ। ਅਸੀਂ ਇੰਨਾ ਲੋਕ ਇਕੱਠੇ ਹੋਏ ਆ, ਅਸੀਂ ਇਹਨੂੰ ਖਰਾਬ ਥੋੜੀ ਕਰਨ ਜਾਵਾਂਗੇ। ਉਹ ਰਜਿਸਟਰ ਲੱਭੇ, ਉਹਦੇ ਵਿੱਚ ਲਾਈਨਾਂ ਗਲਤ ਲਿਖੀਆਂ ਗਈਆਂ। ਉਹ ਉਹਦੇ ਨਾਲ ਸਾਫ਼ ਕੀ ਹੁੰਦਾ ਵੀ ਥੋੜੀ ਬਹੁਤ ਅੰਦਰ ਖਾਤੇ ਚੱਲ ਰਹੀ ਸੀ ਉੱਪਰ ਥੱਲੇ, ਮਗਰ ਲੋਕ ਦੇਖੋ ਜੀ ਆਪ ਮੁਹਾਰੇ ਆਏ ਹੋਏ ਆ ਕਿਉਂਕਿ
ਹੂੰ ਬਈ ਜਿਹੜੇ ਅਧਿਕਾਰੀ ਜਿਹੜੇ ਅਧਿਕਾਰੀ ਕਹੀਏ ਨਾ, ਮਾਫ ਕਰਨਾ, ਜਿਹੜੇ ਲੋਕ ਨੇ ਸਹਿਮਤੀ ਦੇ ਰਹੇ ਸੀ ਪਿੱਛੇ ਖੜੇ, ਉਹ ਵੀ ਤਾਂ ਕਹਿਣਗੇ ਵੀ ਅਸੀਂ ਵੀ ਤਾਂ ਇੱਥੇ ਹੀ ਰਹਿਣਾ ਹੈ, ਅਸੀਂ ਵੀ ਤਾਂ ਇੱਥੋਂ ਦੇ ਰਹਿਣ ਵਾਲੇ ਹਾਂ।
ਬਾਈ ਜੀ ਉਹਦੇ ਵਿੱਚ ਤੁਹਾਨੂੰ ਮੈਂ ਦੱਸ ਦਵਾਂ, ਇੱਥੇ ਦੇ ਕੋਈ ਬੰਦਾ ਨਹੀਂ ਸੀ, ਉਹ ਫੈਕਟਰੀ ਦੇ EMPLOYE ਸੀਗੇ ਉਹ, ਕਿਉਂਕਿ ਅਸੀਂ ਜਾਂ ਅਸੀਂ ਦੇਖਦੇ ਹਾਂ ਤੇ ਜਿਹੜੇ ਬੰਦੇ ਆ ਫੈਕਟਰੀ ਦੇ EMPLOYE ਸੀ, ਉਹਦੇ ਵਿੱਚ ਹਲਕੇ ਦਾ ਕੋਈ ਨਹੀਂ ਸੀ।
ਅੱਛਾ, ਜਿਹੜੀ ਦੂਜੀ ਗੱਲ ਹੂੰ ਬਿਲਕੁਲ।
ਜਿਹੜੇ ਲੈ ਕੇ ਵੀ ਆਏ, ਜੇ ਇਹ ਫੈਕਟਰੀ ਵਾਲੇ ਚੰਗੇ ਆ ਜੀ ਹੁੰਦੇ, ਇਹਨਾਂ ਨੂੰ ਪਿੰਡਾਂ ਦੇ ਵਿੱਚ ਦਾਰੂ ਪੈਸੇ ਦੇ ਲਾਲਚ ਦੇਣ ਦੀ ਕੀ ਲੋੜ ਸੀ ਬਾਈ ਜੀ?
ਹੂੰ
ਇਹਨਾਂ ਨੇ ਦਾਰੂ ਦੀ ਇੰਨੀ ਦਾਰੂ ਵੰਡੀ ਆ ਉਰੇ ਸਾਡੇ ਉਰੇ, ਕਈ ਬੰਦੇ ਬਿਮਾਰ ਕਰ ਕਰਤੇ ਇਹਨਾਂ ਨੇ, ਕਈ ਕਲੇਸ਼ ਕਰਾਤੇ ਜੀ ਉਰੇ ਨੇ
ਇਹ ਕਿੰਨੇ ਵੱਡੀ ਦਾਰੂ ਇਹ ਪਰ- ਪਰ ਤੁਸੀਂ ਕਿਹਦੇ ਤੇ ਇਲਜ਼ਾਮ ਲਾ ਰਹੇ ਹੋ ਕਿ ਇਹਨਾਂ ਨੇ ਦਾਰੂ ਵੰਡੀ?
ਫੈਕਟਰੀ ਵਾਲਿਆਂ ਨੇ ਜੀ।
ਹੂੰ
ਉਰੇ ਜਿਹੜੇ ਮਰਜ਼ੀ ਹਫਸਾਬਾਦ ਪਿੰਡ ਚਲੇ ਜਾਓ ਜੀ, ਧੌਲਰਾ ਪਿੰਡ ਚਲੇ ਜਾਓ, ਬਸੀ ਚਲੇ ਜਾਓ, ਉੱਥੇ ਜਿਹਨੂੰ ਮਰਜ਼ੀ ਪੁੱਛ ਲਓ
ਹੂੰ
ਵੀ ਜਦੀ ਆਇਆ ਨੇ ਵੀ ਫੈਕਟਰੀ ਵਾਲੇ ਦੀ ਗੱਡੀ ਆ ਗਈ, ਦਾਰੂ ਆ ਗਈ, ਦਾਰੂ ਆ ਗਈ।
ਹੂੰ ਹੂੰ
ਤੁਸੀਂ ਪੁੱਛ ਲਓ ਜੀ ਜਾ ਕੇ। ਅਸੀਂ ਵੀ ਪਿੰਡਾਂ ਦੇ ਵਿੱਚ ਜਦੋਂ ਗਏ, ਇਹਨਾਂ ਨੇ ਦਾਰੂ ਪਿਲਾ ਕੇ ਜਦੋਂ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਸੀ, ਸਾਡੇ ਨਾਲ ਲੋਕ ਲੜਾਏ ਆ।
ਹੂੰ
ਅਸੀਂ ਫੇਰ ਵੀ ਟੇਢ ਦਿੱਤੀ ਉਹ ਚੀਜ਼ ਨੂੰ ਵੀ ਅਸੀਂ ਜਿਹੜਾ ਸਾਡਾ ਮੇਨ ਮਕਸਦ ਹੈ ਉਹ ਫੈਕਟਰੀ ਨੂੰ ਰੋਕਣਾ, ਨਾ ਕਿ ਲੋਕਾਂ ਨਾਲ ਲੜਨਾ।
ਬਿਲਕੁਲ ਬਿਲਕੁਲ।
ਹਾਂਜੀ।
ਮੈਂ ਵੀਰੇ ਰਾਤ ਖੁਦ ਦੇਖਿਆ ਜੀ ਇੱਥੇ।
ਅੱਜ ਬਈ ਉੱਥੇ ਛਾਂ 'ਚ ਆਜੋ, ਇੱਥੇ ਧੁੱਪ ਹੈ। ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਰਾਤ ਸੀਗੇ, ਪਰ ਕੀ ਤੁਹਾਨੂੰ ਲੱਗਦਾ ਸੰਤੁਸ਼ਟ ਹੋਵੋਗੇ ਸਾਰੀ ਚੀਜ਼ ਤੋਂ ਇੱਥੇ?
ਵੀਰੇ ਸੰਤੁਸ਼ਟ ਤਾਂ ਹੈਗੇ ਆ ਜੀ।
ਹੂੰ
ਬਾਕੀ ਇਹ ਜਿਹੜੀ ਦਾਰੂ ਵਾਲੀ ਗੱਲ ਆ, ਇਹ ਇੱਥੇ ਮੈਂ ਰਾਤ ਜਦੋਂ ਇੱਥੇ ਲੰਘਿਆ, ਇੱਥੇ ਦੇ ਬੰਦੇ ਦਾਰੂ ਪੀ ਪੀ ਕੇ ਆਪਣੇ ਆਪਣੇ ਘਰਾਂ ਨੂੰ ਜਾ ਰਹੇ ਆ।
ਅੱਛਾ ਅੱਛਾ, ਉਹ ਤਾਂ ਕਿਸੇ ਠੇਕੇ ਤੋਂ ਪੀ ਕੇ ਆਏ ਹੋਣਗੇ।
ਠੀਕ ਹੈ ਜੀ, ਜਦ ਕਿ ਇਹ ਨਹੀਂ, ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਜੀ ਅੰਦਰ ਤੇ ਨਿਕਲਦੇ।
ਆਹ ਫੈਕਟਰੀ ਇੱਥੇ ਜਿਹੜੀ ਆ ਇੱਥੇ।
ਇਹ ਇਹਨਾਂ ਨੇ ਕਿਰਾਏ ਤੇ ਲੱਤਾ ਹੋਇਆ ਜੀ, ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਜੀ।
ਅੱਛਾ।
ਹੁਣ ਸਾਨੂੰ, ਅਸੀਂ ਲੋਕਲ ਆ ਜੀ, ਸਾਨੂੰ ਆਪਣੇ ਲੋਕਲ ਏਰੀਏ ਦੇ ਲੋਕਾਂ ਦਾ ਪਤਾ ਹੀ ਹੈ ਜੀ।
ਹੂੰ ਹੂੰ ਹੂੰ
ਠੀਕ ਹੈ ਜੀ, ਇਹ ਲੋਕ ਸਾਨੂੰ ਇਦਾਂ ਕਹਿੰਦੇ ਸੀਗੇ, ਕਹਿੰਦੇ ਵੀ ਇਹ ਫੈਕਟਰੀ ਦੇ ਤੁਸੀਂ ਜ- ਕਰ ਰਹੇ ਆ, ਸਾਡੇ ਨਾਲ ਲੜਾ ਵੀ ਰਹੇ ਤੇ ਲੋਕਾਂ ਨੂੰ ਪਰ ਪਰ ਫੇਰ ਵੀ ਸਾਡੇ ਲੋਕਾਂ ਨੇ ਅੱਜ ਆਪਣਾ ਏਕਾ ਦਿਖਾਇਆ ਤੇ ਏਕੇ ਦੀ ਉਹ ਜਿੱਤ ਹੁੰਦੀ ਹੈ ਜੀ।
ਹੂੰ ਬਿਲਕੁਲ ਠੀਕ ਹੈ। ਤਾਂ ਬਿਲਕੁਲ ਇਹ ਗੱਲ ਜ਼ਰੂਰ ਹੈ, ਪਰ ਲੋਕਾਂ ਦੇ ਸਵਾਲ ਹਜੇ ਵੀ ਬਰਕਰਾਰ ਨੇ। ਜਿਸ ਤਰੀਕੇ ਦੇ ਨਾਲ ਇੱਥੇ ਸਾਰੀ ਕਾਰਵਾਈ ਹੋਈ ਹੈ, ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਪਹੁੰਚੇ ਹੋਏ ਸੀਗੇ, ਲੋਕਾਂ ਦੇ ਸਵਾਲ ਜ਼ਰੂਰ ਨਿਕਲ ਰਹੇ ਨੇ ਕਿ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆਏ ਸੀਗੇ, ਮੁਲਾਜ਼ਮ ਆਏ ਹੋਏ ਸੀਗੇ, ਉਹਨਾਂ ਦਾ ਰਵੱਈਆ ਇਸ ਤਰੀਕੇ ਦਾ ਸੀਗੇ ਕਿ ਉਹ ਫੈਕਟਰੀ ਵਾਲਿਆਂ ਦੇ ਹੱਕ ਦੇ ਵਿੱਚ ਬੋਲ ਰਹੇ ਸੀਗੇ ਕਿ ਜਲਦੀ ਇਸ ਨੂੰ ਵਾਈਂਡ ਅਪ ਕੀਤਾ ਜਾਵੇ, ਜਿਹੜਾ ਹੈ ਫੈਕਟਰੀ ਦੀ ਗੱਲ ਜਿਹੜੀ ਇਸ ਤਰੀਕੇ ਨਾਲ ਵਿਰੋਧ ਨਾ ਹੋ ਸਕੇ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਲੋਕਾਂ ਨੇ ਵਿਰੋਧ ਕੀਤਾ, ਜਿਵੇਂ ਸਵਾਲ ਚੁੱਕੇ ਨੇ ਕਿ ਜਿਹੜੇ ਲੋਕ ਇੱਥੇ ਰਹਿੰਦੇ ਨੇ, ਵਸਨੀਕ ਨੇ, ਉਹ ਪਿੰਡਾਂ ਦੇ ਹੱਕ ਦੇ ਵਿੱਚ ਫੈਸਲਾ ਜਾਂਦਾ, ਜਿਨ੍ਹਾਂ ਦੇ ਜ਼ਮੀਨਾਂ ਇੱਥੇ ਨੇ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਜਾਂਦਾ, ਜਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਫੈਸਲਾ ਕਿਸੇ ਹੋਰ ਦੇ ਹੱਕ ਦੇ ਵਿੱਚ ਜਾਂਦਾ, ਦੂਜੀ ਤੀਜੀ ਧਿਰ ਦੇ ਵਿੱਚ, ਇਹ ਦੇਖਣਾ ਹੋਏਗਾ।